ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa channel ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਬਹੁਤ ਪੁਰਾਣੇ ਇਤਿਹਾਸਕ ਪਿੰਡ ਦੇ ਵਿੱਚ ਪਹੁੰਚੇ ਹਾਂ। ਪਿੰਡ ਕਾਹਦਾ ਕਿ ਹੁਣ ਬਿਲਕੁਲ ਹੀ ਜਿਹੜਾ ਥੇਹ ਹੋ ਚੁੱਕਾ ਏ। ਇਹ ਪਿੰਡ ਬਿਲਕੁਲ ਸਰਹੱਦ ਦੇ ਲਾਗੇ ਆ, ਪਿੰਡ ਛੀਨੇ। ਛੀਨਿਆਂ ਦਾ ਪੁਰਾਣਾ ਤੁਸੀਂ ਮੇਰੇ ਪਿੱਛੇ ਵੇਖੋ ਕਿ ਜਿਹੜਾ ਇਹ ਥੇਹ ਆ, ਬਿਲਕੁਲ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਥੇਹ ਹੋ ਚੁੱਕਾ ਸੀ। ਜਦੋਂ ਇਸ ਦੀ ਥੇਹ ਦੀ ਖੁਦਾਈ ਹੁੰਦੀ ਆ, ਉਸ ਸਮੇਂ ਇਥੋਂ ਪੁਰਾਣੇ ਬਰਤਨ, ਪੁਰਾਣੀਆਂ ਇਮਾਰਤਾਂ, ਪੁਰਾਣੀਆਂ ਚੀਜ਼ਾਂ ਨਿਕਲਦੀਆਂ ਨੇ ਔਰ ਬੜਾ ਕੁਝ ਵੇਖਣ ਨੂੰ ਮਿਲਦਾ। ਤ- ਹੁਣ ਥੋੜੀ ਦੇਰ ਬਾਅਦ ਮੈਂ ਤੁਹਾਨੂੰ ਦਿਖਾਉਣਾ ਕਿ ਤੁਸੀਂ ਮੇਰੇ ਪਿੱਛੇ ਵੇਖੋ ਕਿ ਬਿਲਕੁਲ ਹੀ ਜਿਹੜੇ ਉਹ ਪੁਰਾਣੇ ਘੜੇ ਆ, ਉਸੇ ਹੀ ਤਰ੍ਹਾਂ ਮਿੱਟੀ ਦੇ ਵਿੱਚ ਅ, ਜਿਹੜੇ ਦੱਬੇ ਪਏ ਆ। ਤੇ ਹੁਣ ਜਿਹੜਾ ਇਹ ਅ, ਬਿਲਕੁਲ ਤੁਸੀਂ ਥੇਹ ਪਿੱਛੇ ਵੇਖ ਰਹੇ ਜੋ ਮਿੱਟੀ ਹੋ ਚੁੱਕਾ ਏ। ਤੇ ਆਓ ਲੈ ਕੇ ਚੱਲਦੇ ਆ ਤੁਹਾਨੂੰ, ਉੱਪਰ ਵੀ ਜਾਂਦੇ ਆ, ਥੋੜਾ ਆਸ-ਪਾਸ ਵੀ ਵਿਖਾਉਣੇ ਆ ਤੇ ਕਰਦੇ ਆ ਅੱਗੇ ਜਾ ਕੇ ਗੱਲਬਾਤ। ਹਾਂਜੀ ਦੋਸਤੋ, ਸਾਡੇ ਨਾਲ ਨੇ ਇਸ ਪਿੰਡ ਦੇ, ਥੋੜਾ ਇਹਨਾਂ ਦਾ ਲਾਗੇ ਘਰ ਵਾ, ਬਿਲਕੁਲ ਅ, ਥੇਹ ਦੇ ਲਾਗੇ ਘਰ ਵਾ, ਸਰਦਾਰ ਪ੍ਰੀਤਮ ਸਿੰਘ, ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ।
ਅੱਛਾ, ਫਿਰ ਇੱਥੇ ਅ, ਪੁਰਾਣੀਆਂ ਇਮਾਰਤਾਂ ਤੁਸੀਂ ਕਦੋਂ ਦੀਆਂ ਵੇਖ ਰਹੇ ਜੋ?
ਅਸੀਂ ਤੇ ਇਦਾਂ ਬੜੇ ਚਿਰ ਦੀ ਹੋਈ ਰਹੇ ਇਦਾਂ ਹੀ।
ਐਦਾਂ ਹੀ ਆ।
ਹਾਂਜੀ।
ਅੱਛਾ, ਤੇ ਉਹ ਇੱਥੋਂ ਫਿਰ ਬਰਤਨ ਕਿੱਦਾਂ ਦੇ ਨਿਕਲਦੇ, ਕੀ ਕੁਝ ਨਿਕਲਦਾ ਵਾ?
ਪਿਆਲੇ ਜਿਹੇ ਨਿਕਲਦੇ ਆ ਸਾਡੇ ਕੋਲ।
ਅੱਛਾ, ਪਿਆਲੇ ਨਿਕਲਦੇ ਆ, ਹਨਾ?
ਹਾਂਜੀ ਹਾਂਜੀ।
ਤੇ ਅ, ਹੋਰ ਕੀ ਕ- ਕਿਹੜੇ ਟਾਈਮ ਤੇ ਕੀ ਲੋਕਾਂ ਨੇ ਕੁਝ ਖੜਿਆ, ਕੁਝ ਪਤਾ ਥੋੜਾ ਬਹੁਤਾ?
ਇਹ ਸਾਨੂੰ ਵੱਡਾ ਬੁੱਢਾ ਦੱਸ ਦਿੰਦਾ ਵੀ ਇਹ ਅੰਗਰੇਜ਼ਾਂ ਨੇ ਪੁੱਟ ਕੇ ਸਾਰਾ ਲੈ ਗਏ ਪੁੱਟ ਜੋ ਵੀ ਆ।
ਅੱਛਾ, ਅੰਗਰੇਜ਼ਾਂ ਨੇ ਇਹਨੂੰ ਪੁੱਟਿਆ ਤੇ ਕੀ ਨਿਕਲਦਾ ਇਹ ਵਿੱਚੋਂ, ਦੱਸਿਆ ਕੋਈ?
ਹੂੰ, ਪੁੱਟਿਆ। ਕੋਈ ਸੋਨਾ ਛੋਨਾ ਜਾਂ ਮੂਰਤਾਂ ਮਰਤਾਂ ਨਿਕਲਦੀਆਂ।
ਯਾਨੀ ਕਿ ਪੁਰਾਣੀਆਂ ਮੂਰਤੀਆਂ ਸੋਨੇ ਦੀਆਂ, ਸੋਨਾ, ਹਨਾ?
ਪੁਰਾਣੀਆਂ, ਹਾਂ। ਹਾਂਜੀ।
ਕੁਛ ਇਦਾਂ ਦਾ, ਕੁਛ ਪੁਰਾਣੇ ਬਰਤਨ ਵੀ ਸੋਨੇ ਦੇ ਨਿਕਲਦੇ ਨੇ।
ਬਰਤਨ ਨਿਕਲਦੇ ਨਿਕਲਦੇ ਹੁੰਦੇ, ਅਸੀਂ ਕਿਹੜੇ ਵੇਖਿਆ ਉਹ ਵੈਸੇ ਬੁੱਢੇ ਦੱਸਦੇ ਸਾਡੇ ਵੱਡੇ।
ਅੱਛਾ, ਬਜ਼ੁਰਗ ਦੱਸਦੇ ਆ ਕਿ ਸੋਨੇ ਦੇ ਬਰਤਨ ਵੀ ਨਿਕਲਦੇ ਰਹੇ, ਸਾਰਾ ਕੁਝ ਨਿਕਲਦਾ ਰਿਹਾ, ਹਨਾ?
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਅ ਦੋਸਤੋ, ਤੁਸੀਂ ਮੈਂ ਚਾਹੁੰਦਾ ਕਿ ਤੁਸੀਂ ਥੋੜਾ ਉੱਪਰ ਨੂੰ ਦਿਖਾ ਦਿਓ ਕਿ ਬਿਲਕੁਲ ਜਿਹੜੇ ਇਹ ਪੁਰਾਣੇ ਬਰਤਨ ਵਾ, ਪੁਰਾਣੇ ਘੜੇ ਆ, ਪੁਰਾਣੀਆਂ ਉਹ ਬਰਤਨ ਨੇ ਸਾਰੇ, ਇਹ ਬਿਲਕੁਲ ਕੰਧ ਦੇ ਜਿਹੜਾ ਨਾ ਵਿੱਚ ਇਹ ਪ- ਇਹ ਥੇਹ ਦੇ ਨਜ਼ਰ ਆ ਰਹੇ ਆ।
ਹਾਂਜੀ।
ਥੋੜਾ ਉੱਪਰ ਕਰਕੇ ਵਿਖਾ ਦਿਓ।
ਹਾਂਜੀ ਦੋਸਤੋ, ਅਸੀਂ ਅ, ਹੁਣ ਉੱਪਰ ਇਹਦੇ ਚੱਲੇ ਆ। ਤੁਸੀਂ ਵੇਖੋ ਕਿ ਅ, ਭਾਜੀ ਹੋਣੀ ਉੱਤੇ ਚੜ੍ਹਦੇ ਜਾਂਦੇ ਆ ਤੇ ਉੱਪਰ ਜਾ ਕੇ ਅਸੀਂ ਵੇਖਦੇ ਆ ਤੇ ਚੜ੍ਹਦਿਆਂ ਮੇਰੀ ਥੋੜੀ ਨਿਗਾਹ ਪਈ ਕਿ ਤੁਸੀਂ ਇੱਧਰ ਕੈਮਰੇ ਨਾਲ ਵਿਖਾ ਦਿਓ ਕਿ ਜਿਹੜੇ ਪੁਰਾਣੇ ਬਰਤਨ ਨੇ, ਅ, ਪੁਰਾਣੀਆਂ ਚੀਜ਼ਾਂ ਬਿਲਕੁਲ ਅ, ਇਹਦੇ ਵਿੱਚ ਨਜ਼ਰ ਆ ਰਹੀਆਂ ਨੇ।
ਆ ਇਦਾਂ ਭੱਜਣ
ਤੁਸੀਂ ਵੇਖੋ।
ਆਹ ਵੇ ਬਰਤਨ ਇੱਧਰ ਵੇਖੋ।
ਹਾਂਜੀ, ਥੋੜਾ ਅੱਗੇ ਨੂੰ ਆ ਜਾਓ ਤੁਸੀਂ ਜੀ ਹੁਣ। ਹਾਂਜੀ, ਬਹੁਤ ਉੱਚਾ ਥੇਹ ਆ ਤੇ ਚੜ੍ਹਦਿਆਂ ਜਿਹੜਾ ਥੋੜਾ ਸਾਹ ਜਿਹੜਾ ਫੁੱਲ ਗਿਆ ਵਾ, ਇਸ ਕਰਕੇ ਫੇਰ ਵੀ ਤੁਸੀਂ ਕੋਸ਼ਿਸ਼ ਕਰਦੇ ਹੋ ਤੁਸੀਂ ਉੱਪਰ ਨੂੰ ਆ ਜਾਓ। ਹਾਂਜੀ, ਆ ਦਿਖਾਇਓ ਇੱਕ ਮਿੰਟ ਕੈਮਰੇ ਦੇ ਨਾਲ। ਅ, ਵੀਰ ਕਹਿ ਰਿਹਾ ਵੀ ਇਹ ਪੁਰਾਣੇ ਬਰਤਨ ਆ ਤੇ ਤੁਸੀਂ ਵੇਖੋ ਇਹ ਉਦਾਂ ਹੀ ਕੰਧ ਦੇ ਵਿੱਚ ਦਿਖ ਰਹੇ ਆ। ਹਾਂਜੀ ਦੋਸਤੋ, ਵੇਖੋ ਅਸੀਂ ਹੁਣ ਉੱਪਰ ਆ ਗਏ ਆ। ਤੁਸੀਂ ਵੇਖੋ ਕਿ ਸਾਡੇ ਪੈਰਾਂ ਦੇ ਵਿੱਚ ਬਿਲਕੁਲ ਜਿਹੜੇ ਪੁਰਾਣੇ ਬਰਤਨ ਆ, ਮਿੱਟੀ ਦੇ ਜਿਹੜੇ ਬਰਤਨ ਆ ਟੁੱਟੇ ਜਿਹੜੇ ਦਿਖ ਰਹੇ ਆ। ਅ, ਦੱਸਿਆ ਜਾ ਰਿਹਾ ਕਿ ਇੱਥੇ ਬਹੁਤ ਜ਼ਿਆਦੀਆਂ ਜਿਹੜੀਆਂ ਹੱਡੀਆਂ, ਯਾਨੀ ਕਿ ਅ, ਬੰਦੇ ਦਾ ਜਿਹੜਾ ਪੂਰਾ ਪਿੰਜਰ ਆ, ਇਹਦੇ ਵਿੱਚੋਂ ਕਹਿੰਦੇ ਕਿ ਜਦੋਂ ਬਾਰਿਸ਼ ਪੈਂਦੀ ਆ, ਮੀਂਹ ਪੈਂਦਾ ਵਾ, ਤੇ ਉਦੋਂ ਅ, ਜਿਹੜੇ ਬੰਦੇ ਦੇ ਪਿੰਜਰ ਆ ਉਹ ਸਾਰਾ ਕੁਛ ਹੀ ਮਤਲਬ ਕਿ ਹੱਡੀਆਂ ਦਿਖਦੀਆਂ ਨੇ। ਤੁਸੀਂ ਥੋੜਾ ਕੈਮਰਾ ਵਿਖਾ ਦਿਓ ਮਾਰ ਕੇ ਕਿ ਥੱਲੇ ਵੇਖੋ ਇਹ ਕਿੰਨੇ ਪੁਰਾਣੇ ਬਰਤਨ ਟੁੱਟੇ ਆ। ਹਾਂਜੀ ਦੋਸਤੋ, ਸਾਡੇ ਨਾਲ ਅ, ਵੀਰ ਰਾਮ ਲਭਾਇਆ ਜੀ ਔਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਕਿ ਉਹ ਵੇਖੋ ਸਾਹਮਣੇ ਤੁਸੀਂ ਕਿੰਨੀ ਦੂਰੋਂ ਉਤਰ ਕੇ ਆਏ ਆ ਤੇ ਥੋੜਾ ਨਜ਼ਦੀਕ ਲਿਆ ਕੇ ਕੈਮਰਾ ਦਿਖਾਇਓ ਕਿ ਵੀਰ ਦੇ ਆ ਲੱਗ ਗਏ ਨੇ, ਕੀ ਇਹਨੂੰ ਕਹਿੰਦੇ ਆ, ਕੀ ਇਹਨੂੰ ਕਹਿੰਦੇ ਆ?
ਕੰਡੇ ਕੰਡੇ ਜਿਹੇ ਹੁੰਦੇ ਆ।
ਕੰਡੇ, ਕੰਡੇ ਲੱਗ ਗਏ ਆ ਮੇਰੇ ਵੀਰ ਨੂੰ, ਪਰ ਉਹ ਸਾਨੂੰ ਥੱਲੇ ਲੈ ਕੇ ਆਇਆ। ਤੇ ਅੱਛਾ, ਹੁਣ ਕੀ ਵੇਖਿਆ ਅੱਗੇ ਫਿਰ ਤੁਸੀਂ?
ਆਹ ਮਿੱਟੀ ਦੇ ਭਾਂਡੇ ਜੋ ਆੜੇ।
ਅੱਛਾ ਜੀ, ਵੇਖੋ ਅਹ ਮਿੱਟੀ ਦੇ ਬਰਤਨ ਜਿਹੜੇ ਬਿਲਕੁਲ ਐ ਬੜੇ ਸੋਹਣੇ ਤਰੀਕੇ ਦੇ ਨਾਲ ਦਿਖ ਰਹੇ ਆ।
ਹਾਂਜੀ ਆ।
ਇਹਦਾ ਮੈਨੂੰ ਲੱਗਦਾ ਪੂਰੇ ਦਾ ਪੂਰਾ ਸ਼ਹਿਰ ਹੀ ਤਬਾਹ ਹੋਇਆ ਵਾ। ਹੈਂ, ਉਹ ਮੈਨੂੰ ਸਾਹਮਣੇ ਨਾ ਥੋੜਾ ਸਾਫ਼ ਬਰਤਨ ਨਜ਼ਰ ਆਇਆ ਜੇ ਮੈਂ ਫੜ ਕੇ ਲਿਆਉਂਦਾ ਜੀ।
ਹਾਂਜੀ ਆ।
ਹਾਂਜੀ ਦੋਸਤੋ, ਇੰਨੇ ਬਰਤਨ ਆ ਤੇ ਇੰਨੀਆਂ ਚੀਜ਼ਾਂ ਨੇ, ਕੋਈ ਇਦਾਂ ਦੇ ਰੱਖ ਕੇ ਗਿਆ ਨਹੀਂ, ਕਿਉਂਕਿ ਸ਼ਹਿਰ ਬਿਲਕੁਲ ਸ਼ਹਿਰ ਦਾ ਸ਼ਹਿਰ ਹੀ ਜਿਹੜਾ ਤਬਾਹ ਹੋਇਆ ਸੀ ਇੱਥੇ। ਤੇ ਮੈਂ ਹੁਣ ਤੁਹਾਨੂੰ ਉਹ ਪੁਰਾਣੀਆਂ ਇੱਟਾਂ ਵੀ ਵਿਖਾਉਣਾ ਜਿੰਨਾ ਇੱਟਾਂ ਦੇ ਇਹ ਜਿਹੜੇ ਮਹਿਲ ਬਣੇ ਸੀਗੇ, ਘਰ ਬਣੇ ਸੀਗੇ। ਤੇ ਬਰਤਨ ਵੇਖੋ ਤੁਸੀਂ ਬਿਲਕੁਲ ਸੋਹਣੀ ਹਾਲਤ ਦੇ ਵਿੱਚ ਆ। ਟੁੱਟ ਗਿਆ ਵਾ ਵੈਸੇ, ਵੇਖੋ ਇੰਨੇ ਸਾਲ ਹੋਣ ਦੇ ਬਾਵਜੂਦ ਵੀ ਅ, ਅਜੇ ਵੀ ਅ, ਬਿਲਕੁਲ ਠੀਕ ਆ।
ਇੱਟਾਂ ਵੇਖੀਏ ਹੁਣ ਆਪਾਂ ਜਿਹੜੀਆਂ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋਗੇ ਉਹ ਕਾਫੀ ਇੱਟਾਂ ਦਾ ਸਾਈਜ਼ ਵੀ ਚੌੜਾ ਵਾ, ਇੱਟਾਂ ਹੈਗੀਆਂ ਵੀ ਬੜੀਆਂ ਮਜ਼ਬੂਤ ਆ। ਉਸ ਸਮੇਂ ਦੀਆਂ ਜਿਹੜੀਆਂ ਇਹ ਬਹੁਤ ਜਿਹੜੀਆਂ ਵਧੀਆ ਇਮਾਰਤਾਂ ਬਣੀਆਂ ਸੀਗੀਆਂ ਤੇ ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਜ਼ੂਮ ਕਰਕੇ ਥੋੜਾ ਵਿਖਾਉਣ ਦੀ। ਵੀਰ ਨਾ ਉੱਪਰ ਜਾ ਕੇ ਤੇ ਵਿਖਾਉਣ ਲੱਗਿਆ, ਉਹ ਇੱਟ ਕੱਢ ਕੇ ਤੇ ਇੱਟ ਦਾ ਸਾਈਜ਼ ਵੇਖਦੇ ਆ ਵੀ ਕਿੱਡਾ ਵਾ। ਧਿਆਨ ਨਾਲ ਮੇਰਾ ਵੀਰ, ਥੋੜਾ ਕੁ ਧਿਆਨ ਨਾਲ।
ਕੋਈ ਨੀ, ਕੋਈ।
ਇਹ ਲੱਤ ਨਾ, ਹਾਂ ਹਾਂ, ਲੈ ਆ ਥੱਲੇ। ਵੇਖੀ ਤੈਨੂੰ ਕੋਈ ਸੋਨਾ ਚਾਂਦੀ ਨਾ ਲੱਭ ਜੇ।
ਨਹੀਂ।
ਹੈਂ? ਅੱਛਾ, ਇੱਟਾਂ ਦੇ ਸਾਈਜ਼ ਬਹੁਤ ਵੱਡੇ ਆ। ਇੱਟਾਂ ਵਾ ਕਿ ਪੱਥਰ ਦੀਆਂ ਬਣੀਆਂ ਵਾ ਇਹ?
ਇੱਟ ਹੀ ਏਦਾਂ ਤੇ।
ਹਾਂਜੀ?
ਇੱਟ ਹੀ ਆ।
ਆ ਫੜੋ, ਉੱਥੇ ਥੋੜਾ ਕੈਮਰਾ ਖੜਿਓ, ਮੈਂ ਵਿਖਾ ਦਾਂ। ਹਾਂਜੀ ਦੋਸਤੋ, ਤੁਸੀਂ ਵੇਖੋਗੇ ਵੀਰ ਨਾ ਉੱਪਰੋਂ ਇੱਟ ਕੱਢ ਕੇ ਲਿਆਇਆ ਵਾ, ਬੜੇ ਜ਼ੋਰ ਨਾਲ ਉੱਪਰ ਤਾਂਹ ਨੂੰ ਗਿਆ ਵਾ। ਤੇ ਵੇਖੋ ਕਿ ਸਾਈਜ਼ ਇੱਟ ਦਾ ਕਿੱਡਾ ਵਾ ਤੇ ਕਿੱਡੀ ਭਾਰੀ ਇੱਟ ਵਾ। ਤੇ ਉਸ ਸਮੇਂ ਇਹਨਾਂ ਇੱਟਾਂ ਦੀ ਬਹੁਤ ਜ਼ਿਆਦਾ ਚੌੜਾਈ ਆ। ਹੈਂ? ਅੱਛਾ, ਆਹ ਵੇਖੋ ਕਾਫੀ ਅਹ, ਮਤਲਬ ਕਿ ਇੱਥੇ ਇੱਟਾਂ ਪਈਆਂ ਨੇ। ਇਹ ਤੁਸੀਂ ਵੇਖੋ ਕਿ ਨਾਨਕਸ਼ਾਹੀ ਇੱਟਾਂ ਜਾਂਦੇ ਰਹੀਦਾ, ਵੇਖੀ ਦੀਆਂ ਨੇ, ਪਰ ਇਹਨਾਂ ਇੱਟਾਂ ਦਾ ਸਾਈਜ਼ ਬਹੁਤ ਜ਼ਿਆਦਾ ਵੱਡਾ ਵਾ। ਇਹ ਵੇਖੋ ਕਿ ਕਿੱਡੀ ਚੌੜਾਈ ਦੀ ਇੱਟ ਵਾ, ਬਹੁਤ ਜ਼ਿਆਦਾ ਚ- ਚੌੜੀਆਂ ਇੱਟਾਂ ਨੇ। ਵਿਖਾ ਦਿਓ। ਅੱਛਾ, ਇਹ ਵੀ ਅੱਧੀ ਹੈ ਨਾ?
ਅੱਧੀ ਆ।
ਅ, ਲੱਗਦਾ ਇਹ ਐਦਾਂ ਸਾਈਜ਼ ਨੇ ਭਾਜੀ।
ਹਾਂਜੀ, ਹਾਂ, ਆਹ ਏਦਾਂ ਹਾਂਜੀ, ਏਦਾਂ ਹੀ।
ਇਹ ਆਹ ਵੇਖੋ। ਐਡੀ ਐਡੀ ਚੌੜੀ ਇੱਟ ਆ, ਇਹ ਕਿੰਨੀ ਹੋ ਸਕਦੀ ਆ?
ਫੁੱਟ ਜ਼ਿਆਦੀ ਆ।
ਹਾਂ, ਫੁੱਟ ਤੋਂ ਜ਼ਿਆਦੀ ਆ।
ਹਾਂ।
ਮੈਂ ਐਡੀ ਵੱਡੀ ਇੱਟ ਭਾਜੀ ਅੱਜ ਪਹਿਲੀ ਵਾਰੀ ਵੇਖੀ ਜੇ। ਉਹ ਵੇ ਸਾਹਮਣੇ ਉਹਦੇ ਚ ਵੀ ਗੱਡੀਆਂ ਇੱਟਾਂ।
ਉਹ ਵੇ ਕਿੱਡੀ ਆ, ਉਹ ਵੇ।
ਹੈਂ?
ਆਹ ਵੇ ਤਾਂ ਉਹ ਵੀ ਐਡੀ ਆ।
ਹਾਂ, ਮੈਂ ਕੈਮਰੇ ਨਾਲ ਥੋੜਾ ਵਿਖਾ ਕੇ ਲਿਆਉਣਾ ਇੱਟ।
ਜ਼ੂਮ ਕਰਕੇ ਵਿਖਾ ਦਿਓ ਨਾ।
ਉਹੀ ਹੈ ਨਾ, ਉਹ ਵੀ ਗੱਡੀ ਹੈ ਨਾ।
ਹਾਂ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਬਹੁਤ ਵੱਡਾ ਜਿਹੜਾ ਇੱਕ ਸ਼ਹਿਰ ਅਹ, ਜਿਹੜਾ ਵਾ ਤਬਾਹ ਹੋ ਗਿਆ ਸੀਗਾ, ਥੇਹ ਬਣ ਚੁੱਕਾ ਏ। ਤੇ ਇਹਦੀ ਅਹ, ਜਿਹੜੀ ਮਤਲਬ ਕਿ ਜਗ੍ਹਾ ਵਾ, ਇਹ ਬਹੁਤ ਜ਼ਿਆਦਾ ਜਗ੍ਹਾ ਦੇ ਵਿੱਚ ਫੈਲਿਆ ਵਾ। ਹੁਣ ਅਸੀਂ ਇੱਕ ਬੰਨੇ ਤੁਹਾਨੂੰ ਵਿਖਾ ਕੇ ਆਏ ਆ ਤੇ ਕੋਸ਼ਿਸ਼ ਕਰਨ ਲੱਗੇ ਆ ਤੁਹਾਨੂੰ ਦੂਜੇ ਬੰਨੇ ਜਾ ਕੇ ਵਿਖਾਉਣ ਦੀ, ਤੇ ਜੁੜੇ ਰਹੋ ਸਾਡੇ ਨਾਲ ਤੇ ਆ ਜਾਓ ਸਾਡੇ ਨਾਲ। ਰਾਮ ਲਭਾਏ ਫਿਰ ਕਦੀ ਇਕੱਲੇ ਨਹੀਂ ਤੁਸੀਂ ਆਉਂਦੇ ਇੱਥੇ?
ਨਹੀਂ, ਆ ਜਾਈਦਾ ਇਕੱਲੇ, ਕੋਈ ਗੱਲ ਨਹੀਂ।
ਹੈਂ?
ਹਾਂ।
ਤੂੰ ਤੇ ਬੰਦਾ ਹੀ ਬੜਾ ਸ਼ੇਰ ਆ, ਤੈਨੂੰ ਤਾਂ ਵੈਸੇ ਡਰ। ਹਾਂਜੀ, ਰਾਮ ਲੁਭਾਏ ਤੋਂ ਪੁੱਛਦੇ। ਰਾਮ ਲੁਭਾਇਆ ਜੀ, ਇੱਥੇ ਸੱਪ ਸੁੱਪ ਵੀ ਹੈਗੇ ਆ?
ਹਾਂਜੀ, ਹੈਗੇ ਸੱਪ।
ਹੈਂ?
ਸੱਪ ਵੀ ਹੈਗੇ।
ਥੋੜੇ ਕੇ ਬਹੁਤ ਜ਼ਿਆਦਾ?
ਨਹੀਂ, ਇਹ ਆਮ ਹੀ ਕੋਈ ਬਿਰਲਾ ਬਿਰਲਾ ਹੀ ਆ ਕੋਈ, ਇੰਨੇ ਨਹੀਂ ਹੈਗੇ ਸੱਪ।
ਜਾਣੀ ਕਿ ਜਿਹੜੇ ਹੋਏ ਵੀ ਬਹੁਤ ਜ਼ਹਿਰੀਲੇ ਹੋਣੇ, ਕਿਉਂਕਿ ਜਗ੍ਹਾ ਬਹੁਤ ਪੁਰਾਣੀ ਹੈ ਨਾ।
ਹਾਂਜੀ, ਜ਼ਹਿਰੀਲੇ। ਹਾਂਜੀ ਹਾਂਜੀ।
ਤੇ ਕੀ ਉਹ ਕਹਿੰਦੇ ਖੁੱਡਾਂ ਬਹੁਤ ਬਣੀਆਂ ਵਾ।
ਹਾਂਜੀ, ਖੁੱਡਾਂ ਬੜੀਆਂ।
ਖੁੱਡਾਂ ਬਹੁਤ ਬਣੀਆਂ ਹਨਾ। ਤੇ ਮੈਂ ਕੈਮਰਾਮੈਨ ਨੂੰ ਵੀ ਬੇਨਤੀ ਕਰਦਾ, ਉਹ ਨਾਲ ਸਾਡੇ ਅਹ, ਵੀਰ ਨੇ, ਸਾਡੀ ਟੀਮ ਆ, ਤੇ ਥੋੜਾ ਕੁ ਤੁਸੀਂ ਧਿਆਨ ਨਾਲ ਆਇਓ, ਕਿਉਂਕਿ ਕਹਿੰਦੇ ਕਿ ਇਸ ਜਗ੍ਹਾ ਤੇ ਜਿਹੜੇ ਸੱਪ ਵੀ ਬਹੁਤ ਜ਼ਹਿਰੀਲੇ ਆ, ਕਿਉਂਕਿ ਬਹੁਤ ਪੁਰਾਣਾ ਵਾ। ਤੇ ਤੁਸੀਂ ਵੇਖਿਆ ਕੰਧਾਂ ਦੇ ਨਾਲ ਬਿਲਕੁਲ ਜਿਹੜੇ ਆ ਆ ਬਹੁਤ ਜ਼ਿਆਦੀਆਂ ਖੁੱਡਾਂ ਬਣੀਆਂ ਨੇ। ਤੇ ਅੱਗੇ ਨੂੰ ਆਓ, ਥੋੜਾ ਕੋਸ਼ਿਸ਼ ਕਰਦੇ ਅੱਗੇ ਵਿਖਾਉਣ ਦੀ। ਇੱਥੇ ਵੀ ਕੁਝ ਹੋਊਗਾ।
ਜੀ।
ਹਾਂਜੀ ਦੋਸਤੋ, ਦੱਸਿਆ ਜਾਂਦਾ ਕਿ ਇਸ ਦੇ ਥੱਲੇ ਜਿਹੜੀਆਂ ਪੌੜੀਆਂ ਬਣੀਆਂ ਨੇ, ਥੋੜਾ ਪੱਕਾ ਵਾ, ਤੇ ਕਹਿੰਦੇ ਜਦੋਂ ਬਾਰਿਸ਼ ਦਾ ਪਾਣੀ ਇੱਥੇ ਆ ਕੇ ਬਿਲਕੁਲ ਕਹਿੰਦੇ ਜਮ੍ਹਾਂ ਹੋ ਜਾਂਦਾ ਵਾ ਇਸ ਜਗ੍ਹਾ ਤੇ। ਅੱਛਾ, ਅੱਗੇ ਆ ਜਾਓ ਥੋੜਾ। ਅੱਛਾ ਰਾਮ ਲੁਭਾਇਆ ਜੀ, ਇਹਦੀ ਹੱਦ ਕਿੱਥੋਂ ਤੱਕ ਹੁੰਦੀ ਸੀ? ਬਾਪੂ ਜੀ, ਅੱਜ ਅੱਗੇ ਆ, ਤੁਸੀਂ ਅੱਗੇ ਆ ਜਾਓ ਥੋੜਾ।
ਉਹ ਉਹ ਚ- ਉਹਨਾਂ ਉਹਨਾਂ ਨੂੰ ਪਤਾ ਵਾ ਉਹ।
ਤੁਸੀਂ ਪੁਰਾਣੇ ਬੰਦੇ ਜੇ, ਤੁਸੀਂ ਆ ਕੇ ਦੱਸੋ। ਹਾਂਜੀ ਦੋਸਤੋ, ਅਸੀਂ ਹੁਣ ਕਾਫੀ ਥੋੜਾ ਦੂਰ ਆ ਗਏ ਆ, ਇਹਦੀ ਦੂਜੀ ਨੁੱਕਰ ਤੇ ਆ ਗਏ ਆ, ਤੇ ਮੈਂ ਤੁਹਾਨੂੰ ਵਿਖਾਉਣਾ ਕਿ ਬਹੁਤ ਦੂਰ ਜਿਹੜਾ ਵਾ ਇੱਕ ਪੀਰਾਂ ਦਾ ਦਰਬਾਰ ਦਿਸ ਰਿਹਾ ਵਾ। ਕਹਿੰਦੇ ਆ ਕਿ ਇਸ ਥੇਹ ਦੀ ਜਿਹੜੀ ਉੱਥੋਂ ਤੱਕ ਅ, ਜਗ੍ਹਾ ਹੁੰਦੀ ਸੀ, ਕਿਉਂਕਿ ਅ, ਕਾਫੀ ਫਿਰ ਮਿਹਨਤ ਕਰ ਕਰਕੇ ਲੋਕਾਂ ਨੇ ਜਿਹੜਾ ਪੈਲੀਆਂ ਬਣਾ ਲਈਆਂ ਨੇ ਹਨਾ, ਤੇ ਉਹ ਸਾਰਾ ਕੁਝ ਉਹਨਾਂ ਨੇ ਅ, ਬਿਲਕੁਲ ਅ, ਥੱਲੇ ਹੁਣ ਮੈਦਾਨ ਬਣ ਗਿਆ। ਲੇਕਿਨ ਇਸ ਜਿਹੜੀ ਥੇਹ ਦੀ ਹੱਦ ਆ ਬਹੁਤ ਦੂਰ ਤੱਕ ਹੁੰਦੀ ਸੀ। ਤੇ ਮੈਂ ਕੈਮਰਾ ਕੈਮਰੇ ਦੇ ਨਾਲ ਜ਼ੂਮ ਕਰਕੇ ਥੋੜਾ ਤੁਹਾਨੂੰ ਦਿਖਾਉਣੇ ਆ, ਕੋਸ਼ਿਸ਼ ਕਰਦੇ ਆ। ਹਾਂਜੀ ਦੋਸਤੋ, ਜਗ੍ਹਾ ਤੇ ਬੜੀ ਬਹੁਤ ਖਤਰਨਾਕ ਹੈ, ਕਿਉਂਕਿ ਇੱਥੇ ਸੱਪ ਕੀੜੇ ਤੇ ਅ, ਜਿਹੜੀਆਂ ਤੁਸੀਂ ਵੇਖੋਗੇ ਅ, ਝਾੜੀਆਂ, ਰੁੱਖ, ਕੰਡਿਆਂ ਵਾਲੇ ਜਿਹੜੇ ਰੁੱਖ ਆ ਬਹੁਤ ਜ਼ਿਆਦਾ ਹੋ ਚੁੱਕੇ ਨੇ। ਪਰ ਫਿਰ ਵੀ ਅ, ਸਾਡੇ ਨਾਲ ਕੋਸ਼ਿਸ਼ ਕੀਤੀ ਆ ਅ, ਅੰਕਲ ਹੋਣਾ ਨੇ ਆਉਣ ਦੀ, ਔਰ ਸਾਡੀਆਂ ਭੈਣਾਂ, ਸਾਡੇ ਵੀਰ ਅ, ਸਾਡੇ ਨਾਲ ਜਿਹੜਾ ਉੱਪਰ ਤੱਕ ਕੋਸ਼ਿਸ਼ ਕੀਤੀ ਇਹਨਾਂ ਆਉਣ ਦੀ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਤੇ ਅੰਕਲ ਜੀ, ਇੱਥੇ ਹੋਰ ਤੁਹਾਨੂੰ ਕੀ ਵੇਖਣ ਨੂੰ ਮਿਲਦਾ ਵਾ, ਕਿਉਂਕਿ ਥੇਹ ਬਹੁਤ ਵੱਡਾ ਵਾ ਤੇ ਬੜਾ ਉੱਚਾ ਵਾ?
ਹਾਂਜੀ, ਇਹ ਜਦੋਂ ਮੀਂਹ ਮਾਂਹ ਪੈਂਦੇ ਤੇ ਇੱਥੇ ਹੱਡੀਆਂ ਹੁੱਡੀਆਂ ਦਿਖਦੀਆਂ ਬੰਦਿਆਂ ਦੀਆਂ।
ਅੱਛਾ।
ਹਾਂਜੀ।
ਜਦੋਂ ਯਾਨੀ ਕਿ ਅ, ਬਾਰਿਸ਼ਾਂ ਦਾ ਮੌਸਮ ਹੁੰਦਾ, ਬਹੁਤ ਜ਼ਿਆਦੀਆਂ ਬਾਰਿਸ਼ਾਂ ਪੈਂਦੀਆਂ ਨੇ, ਅੱਛਾ, ਤੇ ਉਹ ਜਦੋਂ ਮਿੱਟੀ ਖੁਰਦੀ ਆ ਫਿਰ?
ਬਾਰਿਸ਼ਾਂ ਦੇ ਮੌਸਮ। ਹਾਂਜੀ ਹਾਂਜੀ। ਮਿੱਟੀ ਖੁਰ ਕੇ ਠਾਂ ਜਾਂਦੀ।
ਮਿੱਟੀ ਖੁਰ ਕੇ ਠਾਂ ਜਾਂਦੀ ਆ।
ਹਾਂਜੀ।
ਤੇ ਫਿਰ ਉਹ ਕਈ ਵਾਰੀ ਉਹ ਬੰਦਿਆਂ ਦੀਆਂ
ਨਿਕਲਦੇ ਸਿਰ ਸਿਰ ਜਿਹਾ ਦੀ ਲੱਤਾਂ ਬਾਹਾਂ ਜਿਹੀਆਂ ਵਿੱਚੋਂ।
ਲੱਤਾਂ ਬਾਹਾਂ ਪਿੰਜਰ ਨਿਕਲ ਆਉਂਦੇ ਹਨਾ, ਕਿਉਂਕਿ ਕਿਤੇ ਨਾ ਕਿਤੇ ਸਮੇਂ ਇਹਦੇ ਤੇ ਬਹੁਤ ਜ਼ਿਆਦਾ ਅਟੈਕ ਹੋਇਆ ਸੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਫਿਰ ਜਿਹੜਾ ਅ, ਸਾਰਾ ਹੀ ਸ਼ਹਿਰ ਦਾ ਸ਼ਹਿਰ ਅ, ਤਬਾਹ ਹੋ ਗਿਆ ਚੁੱਕਿਆ।
ਸ਼ਹਿਰ ਬਾਬਾ।
ਕਿੱਥੋਂ ਤੱਕ ਵੇਖੋ ਤੁਸੀਂ ਇਹਦੀ ਹੱਦ ਹੁੰਦੀ ਸੀ।
ਹੂੰ।
ਹੁਣ ਤੇ ਲੋਕਾਂ ਨੇ ਮਿਹਨਤ ਕਰਕੇ ਚਲੋ ਅ, ਪੈਲੀਆਂ ਲਾਗੇ ਪਾਸੇ ਬਣਾ ਲਈਆਂ ਹਨਾ, ਤੇ ਉਸ ਟਾਈਮ ਤੇ ਕਿੱਥੋਂ ਤੱਕ ਇਹਦੀ ਹੱਦ ਹੋਏਗੀ।
ਹਾਂਜੀ।
ਅੱਛਾ, ਜਾਣੀ ਕਿ ਫਿਰ ਇਹਨਾਂ ਨੂੰ ਹੋਰ ਕਿਸੇ ਨੇ ਨਹੀਂ ਛੇੜਿਆ, ਅੰਗਰੇਜ਼ਾਂ ਨੇ ਹੀ ਇੱਥੋਂ?
ਨਹੀਂ, ਅੰਗਰੇਜ਼ਾਂ ਨੂੰ ਦੱਸੋ ਵੀ ਬੁੱਢੇ ਦੱਸਦੇ ਅੰਗਰੇਜ਼ਾਂ ਨੇ ਪੁੱਟਿਆ ਸਾਰਾ ਹੀ ਇੱਕ ਵਾਰੀ। ਆਹ ਟੋਏ ਟਾਏ ਤਾਂਹੀਓ ਬਣੇ ਆ ਜਿਹੜੇ।
ਅੱਛਾ ਜੀ। ਹਾਂਜੀ, ਪਰ ਤੁਸੀਂ ਅਜੇ ਵੀ ਵੇਖੋ ਕਿ ਇਹਦੀ ਜਿਹੜੀ ਅ, ਜਗ੍ਹਾ ਵਾ ਕਿੰਨੇ ਕਿੱਲਿਆਂ 'ਚ ਹੋ ਸਕਦਾ?
ਇਹ ਹੋਣਾ ਜੇ ਚੌਂ ਪੰਜਾਂ ਕਿੱਲੇ ਤਾਂ ਜਾਣਾ, ਛੇ ਕਿੱਲੇ ਲੱਗ ਜਾਂਦੇ।
ਛੇਆਂ ਕਿੱਲਿਆਂ ਤੋਂ ਉੱਪਰ ਹੀ ਆ, ਕਿਉਂਕਿ ਛੇ ਕਿੱਲੇ ਬਹੁਤ ਜ਼ਿਆਦਾ ਜਗ੍ਹਾ ਹੁੰਦੀ ਆ।
ਹਾਂਜੀ।
ਤੇ ਅ, ਅਜੇ ਵੀ ਤੇ ਜਦੋਂ ਕਹਿੰਦੇ ਆ ਵੀ ਅ, ਸਰਦੀਆਂ ਦਾ ਮੌਸਮ ਖਤਮ ਹੁੰਦਾ ਤੇ ਗਰਮੀਆਂ ਆਉਂਦੀਆਂ ਨਾ, ਤੇ ਉਹ ਜਿਹੜੀਆਂ ਖੁੱਡਾਂ ਬਣੀਆਂ ਨੇ ਉਹਨਾਂ ਦੇ ਵਿੱਚੋਂ ਸੱਪ ਠਾਹ ਨੂੰ ਲਮਕਦੇ ਆ। ਤੇ ਆਜੋ ਆਪਾਂ ਤੁਹਾਨੂੰ ਉਹ ਖੁੱਡਾਂ ਵੀ ਵਿਖਾਉਣੇ ਤੇ ਥੋੜਾ ਹੋਰ ਲਾਗੇ ਪਾਸੇ। ਹਾਂਜੀ ਦੋਸਤੋ, ਕੰਡੇ ਬਹੁਤ ਜ਼ਿਆਦਾ ਵਾ ਤੇ ਤੁਸੀਂ ਵੇਖੋਗੇ ਥਾਂ ਥਾਂ ਤੇ ਇੱਟਾਂ ਰਿਓੜੇ ਆ, ਪਰ ਸਾਡੀਆਂ ਭੈਣਾਂ, ਅ, ਸਾਡੇ ਵੀਰ ਔਰ ਸਾਡੇ ਬਾਪੂ ਜੀ ਫੇਰ ਵੀ ਸਾਡੇ ਨਾਲ ਇਹਨਾਂ ਨੇ ਬਹੁਤ ਹੀ ਜ਼ਿਆਦਾ ਹੈਲਪ ਕਰਾਈ ਆ, ਅ, ਸਾਡੇ ਨਾਲ ਉੱਪਰ ਆਏ, ਕਿਉਂਕਿ ਅਸੀਂ ਵੀ ਡਰਦੇ ਉੱਪਰ ਨਹੀਂ ਸੀ ਆ ਰਹੇ, ਕਿਉਂਕਿ ਅਸੀਂ ਵੇਖ ਰਹੇ ਸੀਗੇ ਪਤਾ ਨਹੀਂ ਉੱਤੇ ਕੀ ਆ ਜਾਂ ਕੀ ਨਹੀਂ, ਕਿਉਂਕਿ ਥੱਲਿਓਂ ਅ, ਵੇਖਣ ਵੇਖੀਏ ਤੇ ਕਾਫੀ ਜਿਹੜਾ ਡਰਾਉਣਾ ਲੱਗਦਾ। ਪਰ ਸਾਡੀਆਂ ਭੈਣਾਂ, ਅ, ਸਾਡੇ ਵੀਰ, ਇਹਨਾਂ ਨੇ ਨਾਲ ਸਾਡਾ ਸਾਥ ਦਿੱਤਾ, ਉਹ ਤੁਹਾਡੀ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ। ਰਾਮ ਲਭਾਏ, ਫਿਰ ਇਹਨੂੰ ਅਜੇ ਕਾਫੀ ਟਾਈਮ ਲੱਗ ਜਾਣਾ ਖੁਰਨ ਲੱਗਿਆ ਹੈ, ਕਿਉਂਕਿ ਇੰਨੇ ਸਦੀਆਂ ਪੁਰਾਣਾ ਜਿਹੜਾ ਬਿਲਕੁਲ ਪੱਕਾ ਨਾ ਕਿ ਸਾਰੀਆਂ ਉਹ ਅਹ, ਕੀ ਇਹਨੂੰ ਪੰਜਾਬੀ 'ਚ ਕਹਿ ਦਿੰਦੇ, ਠੀਕਰੀਆਂ, ਬੱਬਰੀਆਂ, ਬੱਬਰੀਆਂ ਤੇ ਠੀਕਰੀਆਂ ਵੇਖੋ ਬਿਲਕੁਲ ਉਦਾਂ ਦੀ ਉਦਾਂ ਹੀ ਆ ਹਨਾ।
ਬਹੁਤ ਜ਼ਿਆਦਾ ਜੀ। ਠੀਕ ਹੈ ਜੀ। ਹਾਂਜੀ।
ਇਹਨਾਂ ਨਾਲ ਪਹਿਲਾਂ ਬਚਪਨ 'ਚ ਬੱਚੇ ਏਦਾਂ ਸਟਾਪੂ ਵੀ ਖੇਡਦੇ ਰਹੇ ਐ ਕਰਕੇ ਨਾ। ਹਾਂ, ਬਹੁਤ ਸਾਰਾ ਵਧੀਆ ਬਣਿਆ ਵਾ, ਮੈਨੂੰ ਆ ਕੇ ਇੱਥੇ ਬਹੁਤ ਵਧੀਆ ਲੱਗਿਆ। ਅੱਛਾ, ਉਹ ਨੁੱਕਰ ਤੋਂ ਵੇਖ ਕੇ ਆਈਏ ਆਪਾਂ, ਆਜੋ ਥੋੜਾ ਸਾਡੇ ਨਾਲ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਸਾਡਾ ਸਾਥ ਦੇ ਰਹੇ ਜੀ। ਆਪਾਂ ਉਸ ਨੁੱਕਰੇ ਚੱਲਦੇ ਹਾਂ ਜੀ। ਹਾਂਜੀ ਦੋਸਤੋ, ਮੈਂ ਥੋੜਾ ਜ਼ੂਮ ਕਰਕੇ ਦਿਖਾਉਣਾ ਕਿ ਇਸੇ ਹੀ ਜਿਹੜਾ ਥੇਹ ਦਾ ਹਿੱਸਾ ਥੋੜਾ ਸਾਹਮਣੇ ਨਜ਼ਰ ਆ ਰਿਹਾ ਵਾ ਤੇ ਤੁਹਾਨੂੰ ਉਹ ਵੀ ਵਿਖਾਉਂਦੇ ਆ। ਹੁਣ ਅਸੀਂ ਖੜੇ ਆ ਤੀਜੀ ਚੌਥੀ ਨੁੱਕਰ ਤੇ ਹਨਾ, ਤੀਜੀ ਚੌਥੀ ਨੁੱਕਰ ਤੇ ਅ, ਖੜੇ ਆ ਤੇ ਬਿਲਕੁਲ ਇੱਥੇ ਵੀ ਤੁਹਾਨੂੰ ਆਪਾਂ ਇੱਟਾਂ ਉਹ ਸਾਰਾ ਮਾਹੌਲ ਵਿਖਾਉਣੇ ਆ ਕਿ ਜਿਹੜਾ ਸਦੀਆਂ ਪੁਰਾਣਾ ਰਾਜ ਅਜੇ ਵੀ ਕੁਛ ਰਾਜ ਹੀ ਆ ਕਿ ਇਹਦੇ ਥੱਲੇ ਪਤਾ ਨਹੀਂ ਅ, ਘਰ ਬਣੇ ਆ, ਮਹਿਲ ਬਣੇ ਆ, ਕੀ ਬਣੇ ਆ, ਕਿਉਂਕਿ ਸਦੀਆਂ ਪੁਰਾਣੀ ਗੱਲ, ਆਪਾਂ ਨੂੰ ਤੇ ਇੰਨਾ ਕੁਛ ਅ, ਨਹੀਂ ਜਾਣਕਾਰੀ, ਪਰ ਫਿਰ ਵੀ ਜਿੱਦਾਂ ਬਹੁਤ ਬਹੁਤ ਵੱਡੀਆਂ ਇੱਟਾਂ ਨਿਕਲਦੀਆਂ ਨੇ ਤੇ ਕਿਤੇ ਨਾ ਕਿਤੇ ਇਹਦੇ ਥੱਲੇ ਕੁਛ ਨਾ ਕੁਛ ਬਹੁਤ ਹੀ ਜ਼ਿਆਦਾ ਅ, ਮਤਲਬ ਕਿ ਘਰ ਬਾਰ ਕੁਛ ਨਾ ਕੁਛ ਬਹੁਤ ਜ਼ਿਆਦਾ ਬਣਿਆ ਹੈ। ਤੇ ਥੋੜਾ ਜ਼ੂਮ ਕਰਕੇ ਵਿਖਾ ਦਿਓ ਕਿ ਇਸੇ ਹੀ ਥੇਹ ਦਾ ਹਿੱਸਾ ਥੋੜਾ ਸਾਹਮਣੇ ਵੀ ਦਿਖ ਰਿਹਾ ਹੈ।
ਹਾਂਜੀ ਦੋਸਤੋ, ਇੱਥੇ ਵੇਖੋ ਕਿ ਬਹੁਤ ਜ਼ਿਆਦੀਆਂ ਪੱਕੀਆਂ ਇੱਟਾਂ ਨੇ, ਪਰ ਇੰਨੀ ਚੜਾਈ ਦੀ ਇੱਟ ਤੇ ਇੰਨੀ ਜਿਹੜੀ ਅਹ, ਮੋਟੀ ਇੱਟ ਦਾ ਜਿਹੜਾ ਟੋਟਾ ਵਾ, ਇਸ ਕਰਕੇ ਅਹ, ਮੈਂ ਥੋੜ੍ਹੀ ਜਿਹੀ ਜਾਣਕਾਰੀ ਲਈ ਤੁਹਾਡੀ ਦੱਸ ਦਵਾਂ ਕਿ ਇੱਥੇ ਬਹੁਤ ਪੁਰਾਣੇ ਮਹਿਲ ਸੀ, ਬਹੁਤ ਪੁਰਾਣੇ ਮਹਿਲ ਜਿਹੜੇ ਅੱਜ ਵੀ ਇਹਦੇ ਥੱਲੇ ਦੱਬੇ ਨੇ ਤੇ ਉਹ ਦੱਬੇ ਦੇ ਦੱਬੇ ਰਹਿ ਗਏ, ਕਿਉਂਕਿ ਸਾਰਾ ਹੀ ਥੇਹ ਬਣ ਗਿਆ। ਹੁਣ ਪਤਾ ਨਹੀਂ ਕਦੋਂ ਤੇ ਕਿਹੜੀ ਸੰਨ 'ਚ ਇਹਦੇ ਤੇ ਜਿਹੜਾ ਅਟੈਕ ਹੋਇਆ, ਅਹ, ਕਦੋਂ ਇਹ ਬਰਬਾਦ ਹੋਇਆ, ਕਦੋਂ ਇਹ ਤਬਾਹ ਹੋਇਆ। ਤੇ ਅੱਜ ਜਿਹੜਾ ਅਹ, ਬਿਲਕੁਲ ਹੀ ਜਿਹੜਾ ਥੇਹ ਆ, ਥੇਹ ਦੇ ਰੂਪ ਦੇ ਵਿੱਚ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਕਿਉਂਕਿ ਇਹ ਬਹੁਤ ਸਦੀਆਂ ਪੁਰਾਣੀ ਗੱਲ ਆ। ਇਹਦਾ ਇਤਿਹਾਸ ਬਾਰੇ ਸਾਨੂੰ ਇੰਨੀ ਜਾਣਕਾਰੀ ਨਹੀਂ, ਪਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਉਹ ਸਾਰਾ ਥੇਹ ਵਿਖਾਉਣ ਦੀ। ਤੁਸੀਂ ਵੇਖੋ ਕਿ ਸਾਰੇ ਬੰਨੇ ਜਿਹੜੀਆਂ ਪੱਕੀਆਂ ਇੱਟਾਂ, ਅਹ, ਪੱਕੀਆਂ ਇਮਾਰਤਾਂ ਨੇ। ਕੁਛ ਅਹ, ਪ- ਤੁਸੀਂ ਥੋੜਾ ਲਿਆ ਦਿਓ ਕਿ ਹੱਡੀਆਂ ਦਿਸੀਆਂ ਨੇ, ਹੱਡੀਆਂ ਬਿਲਕੁਲ ਅਹ, ਬੰਦਿਆਂ ਦੀਆਂ ਜਿਹੜੀਆਂ ਹੱਡੀਆਂ ਨੇ ਉਹ ਵਿਖਾ ਦਿਓ ਥੋੜਾ ਅੱਗੇ ਲਿਆ ਕੇ। ਹਾਂਜੀ ਦੋਸਤੋ, ਤੁਸੀਂ ਇਹ ਵੇਖ ਰਹੇ ਜੋ ਕਿ ਮੈਂ ਰੋੜੇ ਦੇ ਨਾਲ ਹੱਡੀ ਕੱਢ ਰਿਹਾ ਵਾਂ।
ਆਹ ਲਓ ਵੱਡੀ ਹੱਡੀ।
ਇਹ ਆ ਹੱਡੀ ਇਹ ਬੰਦੇ। ਅੱਛਾ ਵੇਖੋ, ਆ ਰਾਮ ਲਭਾਈ ਦੇ ਹੱਥ ਵਿੱਚ। ਰਾਮ ਲਭਾਈ, ਥੋੜਾ ਹੱਥ 'ਚ ਫੜੀ ਇਹਨੂੰ। ਹਾਂਜੀ ਦੋਸਤੋ, ਤੁਸੀਂ ਇਹ ਅ, ਵੇਖੋ ਕਿ ਹੱਡੀਆਂ ਇੱਥੋਂ ਨਿਕਲਦੀਆਂ ਨੇ, ਬੰਦਿਆਂ ਦੀਆਂ ਜਿਹੜੀਆਂ ਹੱਡੀਆਂ ਨੇ, ਜਾਨਵਰਾਂ ਦੀਆਂ ਹੱਡੀਆਂ ਨੇ। ਅ, ਤੁਸੀਂ ਇਹ ਵੇਖੋ ਕਿ ਇਹ ਜਿਵੇਂ ਜਿਵੇਂ ਅ, ਮਤਲਬ ਕਿ ਇੱਥੋਂ ਖੁਦਾਈ ਹੁੰਦੀ ਆ, ਮੀਂਹ ਪੈਂਦੇ, ਬਾਰਿਸ਼ਾਂ ਪੈਂਦੀਆਂ ਤੇ ਬਿਲਕੁਲ ਜਿਹੜੀਆਂ ਇੱਥੋਂ ਹੱਡੀਆਂ।
ਵੱਡਾ ਫੜ ਗੋਡਾ, ਗੋਡਾ ਫੜ।
ਹਾਂਜੀ ਦੋਸਤੋ, ਮੇਰੇ ਹੱਥ ਦੇ ਵਿੱਚ ਤੁਸੀਂ ਵੇਖੋ ਕਿ ਇਹ ਹੱਡੀ ਆ। ਇਹ ਹੁਣ ਪਤਾ ਨਹੀਂ ਆ ਕਿ ਅ, ਮੋਢੇ ਦੀ ਆ ਕਿ ਜਾਂ ਅ, ਇੱਧਰ ਥੋੜਾ ਕਮਰ ਦੀ ਆ ਹੱਡੀ, ਲੇਕਿਨ ਥੋੜੀ ਜਾਣਕਾਰੀ ਲਈ ਦੱਸ ਦਵਾਂ, ਜਾਂ ਤੇ ਮੋਢੇ ਦੀ ਹੱਡੀ ਆ ਤੇ ਜਾਂ ਫਿਰ ਇਹ ਅ, ਚੂਲੇ ਦੀ ਹੱਡੀ ਆ, ਕਿਉਂਕਿ ਇਹ ਹੱਡੀਆਂ ਨਿਕਲਦੀਆਂ ਜੇ ਇੱਥੋਂ। ਪੁਰਾਣੀਆਂ ਇੱਟਾਂ, ਪੁਰਾਣੀਆਂ ਇਮਾਰਤਾਂ, ਅ, ਜਿੱਦਾਂ ਲਾ ਲਓ ਤੁਸੀਂ ਕਿ ਪੁਰਾਣੇ ਬਰਤਨ, ਪੁਰਾਣੀਆਂ ਮੂਰਤਾਂ, ਪੁਰਾਣਾ ਬਹੁਤ ਕੁਝ ਇੱਥੋਂ ਨਿਕਲਦਾ ਵਾ, ਪਰ ਇਹਨੂੰ ਅ, ਜਿਹੜਾ ਪੁੱਟਣ ਦੀ, ਇਹਨੂੰ ਅ, ਜਿਹੜਾ ਖੋਦਣ ਦੀ ਬਿਲਕੁਲ ਮਨਾਹੀ ਆ। ਜੀ ਦੋਸਤੋ, ਬਿਲਕੁਲ ਅਸੀਂ ਹੁਣ ਕੰਡਿਆਂ ਦੇ ਵਿੱਚੋਂ ਦੀ ਹੋ ਕੇ ਜਿਹੜਾ ਅ, ਥੱਲੇ ਨੂੰ ਉਤਰ ਰਹੇ ਹਾਂ। ਤੁਸੀਂ ਵੇਖੋ ਕਿ ਥੱਲੇ ਨੂੰ ਇਹਦੀ ਜਿਹੜੀ ਤਰਾਈ ਕਿੰਨੀ ਆ, ਤੇ ਆਜੋ ਸਾਡੇ ਨਾਲ ਥੱਲੇ ਚੱਲਦੇ ਆ। ਧਿਆਨ ਨਾਲ, ਧਿਆਨ ਨਾਲ, ਕੋਈ ਡਿੱਗ ਨਾ ਜਾਏ।
ਹਾਂਜੀ ਦੋਸਤੋ, ਸਾਡੇ ਨਾਲ ਇੱਥੋਂ ਦੇ ਜਿਨ੍ਹਾਂ ਦਾ ਬਚਪਨ ਗੁਜ਼ਰਿਆ ਏ, ਅ, ਭਾਜੀ ਨੇ, ਕਰਦੇ ਉਹਨਾਂ ਨਾਲ ਗੱਲਬਾਤ। ਬਚਪਨ ਦੇ ਵਿੱਚ ਇੱਥੇ ਖੇਡਦੇ ਵੀ ਰਹੇ ਆ। ਮੈਨੂੰ ਜਦੋਂ ਇਹਨਾਂ ਬਾਰੇ ਪਤਾ ਲੱਗਾ ਤੇ ਮੈਂ ਇਹਨਾਂ ਨੂੰ ਚੇਚਾ ਇਹਨਾਂ ਦੇ ਘਰ ਤੋਂ ਲੈ ਕੇ ਆਇਆ। ਜਦੋਂ ਇਹਨਾਂ ਦੇ ਮੈਂ ਘਰੇ ਗਿਆ ਤੇ ਇਹਨਾਂ ਨੇ ਮੈਨੂੰ ਇਹ ਬਰਤਨ ਵਿਖਾਇਆ ਜਿਹੜਾ ਉੱਪਰੋਂ ਅ, ਮਿੱਟੀ ਦਾ ਮਿਲਿਆ ਵਾ। ਕਹਿੰਦੇ ਕਿ ਅਸੀਂ ਬੜਾ ਧੋ ਬਣਾ ਕੇ ਰੱਖਿਆ ਵਾ, ਤੇ ਮੈਂ ਥੋੜਾ ਨਜ਼ਦੀਕ ਕਰਕੇ ਤੁਹਾਨੂੰ ਵਿਖਾ ਦੇਣਾ, ਵੇਖ ਲਓ ਤੁਸੀਂ। ਅੱਛਾ ਭਾਜੀ, ਇਹ ਫਿਰ ਬਰਤਨ ਬਹੁਤ ਸਾਂਭ ਕੇ ਰੱਖਿਆ।
ਹਾਂਜੀ, ਇਸ ਤਰ੍ਹਾਂ ਦੇ ਬਹੁਤ ਸਾਰੇ ਬਰਤਨ ਅਸੀਂ ਪਹਿਲਾਂ ਵੀ ਲੱਭਦੇ ਰਹੇ ਹਾਂ।
ਅੱਛਾ, ਪਹਿਲਾਂ ਤੇ ਤੁਹਾਨੂੰ ਬਹੁਤ ਸਾਰਾ ਪਿਆਰ ਤੇ ਸਤਿ ਸ੍ਰੀ ਅਕਾਲ।
ਹਾਂਜੀ,
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਅਮਰਨਾਥ ਆ, ਸਨ ਆਫ ਗੋਪੀ ਰਾਮ।
ਅਮਰਨਾਥ ਜੀ।
ਤੇ ਅਸੀਂ ਇੱਥੇ ਪੀੜ੍ਹੀ ਦਰ ਪੀੜ੍ਹੀ ਪੰਜ ਛੇ ਪੀੜ੍ਹੀਆਂ ਤੋਂ ਰਹਿ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਸਭ ਤੋਂ ਪਹਿਲਾਂ ਇੱਥੇ ਪੜਦਾਦਾ ਆਇਆ ਸੀ, ਉਹਦਾ ਨਾਮ ਮੰਗਲ ਸੀ। ਉਹ ਤੋਂ ਅਗਾਂਹ ਸਾਡਾ ਦਾਦਾ ਜੀ ਬੋਗਾ ਰਾਮ ਜੀ, ਉਹ ਸੌ ਸਾਲ ਦੇ, ਉਹ ਵੀ ਇੱਕ ਸੌ ਵੀਹ ਸਾਲ ਦੇ ਹੋ ਕੇ ਪੂਰੇ ਹੋਏ।
ਠੀਕ ਹੈ ਜੀ। ਹਾਂਜੀ।
ਉਸ ਤੋਂ ਬਾਅਦ ਮੁੜ ਕੇ ਸਾਡੇ ਡੈਡੀ ਗੋਪੀ ਮੋਤੀ ਜੋਤੀ ਸਨ, ਇਹ ਵੀ ਸੌ ਸੌ ਸਾਲ ਤੋਂ ਵੱਧ ਹੋਏ।
ਠੀਕ ਹੈ। ਠੀਕ ਠੀਕ ਹੈ ਜੀ।
ਹਾਂ, ਤੇ ਉਸ ਤੋਂ ਅਗਾਂਹ ਅਸੀਂ ਉਹਨਾਂ ਦੇ ਪੁੱਤਰ ਆ। ਮੇਰੀ ਉਮਰ ਹੀ ਅੱਜ ਤਰੇਹਠ ਸਾਲ ਆ।
ਅੱਛਾ, ਇਹ ਮੇਨ ਪਿੰਡ ਦਾ ਨਾਂ ਕੀ ਵੱਜਦਾ ਵਾ, ਜਿਹੜੀ ਇਹ ਜਗ੍ਹਾ ਵਾ?
ਇਹ ਜੀ ਆਹ ਸਾਡਾ ਤੇ ਟੋਪੀ ਵਾਲਾ ਸ਼ਹਿਰ ਹੀ ਵੱਜਦਾ ਵਾ। ਇੱਥੇ ਕੋਈ ਫੱਕਰ ਸੀ ਟੋਪੀ ਪਾ ਕੇ ਬਹਿਣ ਦਾ, ਲੇਕਿਨ ਉਸ ਤਰ੍ਹਾਂ ਇਹ, ਇਹ ਲੱਲਾ ਅਫਗਾਨਾਂ ਦੇ ਵਿੱਚ ਆ, ਲੱਲਾ ਅਫਗਾਨਾ ਪਿੰਡ ਦੇ ਵਿੱਚ ਇੱਥੇ ਆ।
ਠੀਕ ਹੈ। ਹਾਂਜੀ। ਇਹ ਆ ਛੀਨੇ, ਛੀਨੇ ਲਾਗੇ ਬਿਲਕੁਲ।
ਹਾਂਜੀ, ਹਾਂ, ਨਜ਼ਦੀਕ ਨਜ਼ਦੀਕ ਛੀਨਿਆ ਜੀ।
ਛੀਨੇ, ਛੀਨੇ 'ਚ ਵੀ, ਛੀਨਿਆਂ 'ਚ ਵੀ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਹੁਣ ਮੈਨੂੰ ਦੱਸੋ ਕਿ ਇੱਥੇ ਤੁਸੀਂ ਕਿਹੜੀ ਕਿਹੜੀ ਚੀਜ਼ ਵੇਖੀ ਆ ਜਾਂ ਕਿਹੜੀ ਜੋ ਅ, ਵੇਖਿਆ ਤੁਸੀਂ ਉਹ ਦੱਸਿਓ।
ਇਹ ਸਾਡੇ ਡੈਡੀ ਜੀ ਪਹਿਲਾਂ ਦ- ਦ- ਜਦੋਂ ਦੱਸਦੇ ਹੋ ਤੁਹਾਨੂੰ ਦੱਸਦੇ ਪਹਿਲਾਂ, ਸਾਡੇ ਡੈਡੀ ਜਾਂਦੇ ਵੀ ਇਹ ਅੰਗਰੇਜ਼ ਸਰਕਾਰ ਉਦੋਂ ਹੁੰਦੀ ਸੀ, ਉਹਨਾਂ ਮਸ਼ੀਨਾਂ ਲਿਆ ਕੇ ਤੇ ਇਹਦੇ ਵਿੱਚੋਂ ਫੁਲਾਇਆ ਸੀ ਇਹਨੂੰ, ਜਗ੍ਹਾ ਜਗ੍ਹਾ ਤੋਂ ਫੋਲਿਆ ਸੀ।
ਹਾਂਜੀ। ਠੀਕ ਆ। ਹਾਂਜੀ।
ਔਰ ਜਗ੍ਹਾ ਜਗ੍ਹਾ ਤੋਂ ਫੋਲਦੇ ਕੋਈ ਬਰਤਨ ਨਿਕਲਦੇ ਸੀ, ਕੁਝ ਸਿੱਕੇ ਵੀ ਨਿਕਲਦੇ ਸੀ, ਕੁਝ ਹੋਰ ਸਮਾਨ ਵੀ ਨਿਕਲਦਾ ਸੀ।
ਠੀਕ ਹੈ ਜੀ। ਹਾਂਜੀ।
ਔਰ ਇੱਥੇ ਨਾ ਇੱਕ ਭਾਜੀ ਇੱਕ ਬੜੀ ਤਗੜੀ ਉਹਨਾਂ ਵੱਡੀ ਮੂਰਤੀ ਕੱਢੀ ਇੱਥੋਂ।
ਅੱਛਾ।
ਮੈਨੂੰ ਤੇ ਜਾਣਕਾਰੀ ਨੂੰ ਉਹਨਾਂ ਜਾਣਕਾਰੀ ਪਤਾ ਨਹੀਂ ਸੋਨੇ ਦੀ ਸੀ ਕਿ ਕਾਹਦੀ ਸੀ, ਵੱਡੀ ਮੂਰਤੀ ਸੀ ਤੇ ਉਹਨਾਂ ਕੱਢੀ।
ਅੱਛਾ। ਠੀਕ ਆ।
ਔਰ ਮੇਰੇ ਡੈਡੀ ਨੂੰ ਕਹਿੰਦੇ ਤੇ ਮੇਰੇ ਬਾਬਾ ਜੀ ਨੂੰ ਵੀ ਇਹ ਮੂਰਤੀ ਲਾਹੌਰ ਖੜਨੀ ਆ ਤੇ ਤੁਸੀਂ ਕਿਸ ਤਰ੍ਹਾਂ ਪਹੁੰਚਾ ਸਕਦੇ ਜੀ?
ਹੂੰ। ਠੀਕ ਆ। ਹਾਂ।
ਪਰ ਸਾਡੇ ਡੈਡੀ ਜਿਹੜੇ ਤੇ ਦਿਹਾੜੀਦਾਰ ਸਨ ਤੇ ਇਹਨਾਂ ਜ਼ਿਮੀਂਦਾਰਾਂ ਨੂੰ ਕਿਹਾ, ਉਹਨਾਂ ਕੋਲ ਉਦੋਂ ਗੱਡੇ ਹੁੰਦੇ ਸੀ।
ਹਾਂ। ਠੀਕ ਆ।
ਉਹਨਾਂ ਨੇ ਬੋਲ ਦੇ ਕੇ ਬੱਗਾ ਸਿੰਘ, ਸਰਦਾਰ ਬੱਗਾ ਸਿੰਘ ਜੀ, ਇੱਕ ਤਾਰਾ ਸਿੰਘ ਸੀ- ਸੀਗੀ, ਬਹੁਤ ਅੱਛੇ ਸਰਦਾਰ ਸਨ ਜ਼ਿਮੀਂਦਾਰ, ਉਹਨਾਂ ਕੋਲ ਬੜੇ ਵਧੀਆ ਬੋਲਦੇ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਬੋਲਦਾਂ ਆਪਣੇ ਨਾਲ ਗੱਡਾ ਜੋਇਆ ਤੇ ਮੂਰਤੀ ਲੱਦ ਕੇ ਤੇ ਲਾਹੌਰ ਛੱਡ ਕੇ ਆਏ ਭਲਿਆਂ ਸਮਿਆਂ ਦੇ ਵਿੱਚ।
ਅੱਛਾ, ਭਲੇ ਸਮਿਆਂ ਦੇ ਵਿੱਚ।
ਔਰ ਮੇਰੇ ਡੈਡੀ ਜੀ ਵੀ ਛੋਟੇ ਸਨ, ਉਹਨਾਂ ਨਾਲ ਖੜਿਆ ਤੇ ਮੇਰੇ ਡੈਡੀ ਆਂਦੇ ਵੀ ਉਹਨਾਂ ਨੂੰ ਉਹਨਾਂ ਨੇ ਦਸ ਦਸ ਰੁਪਏ ਦਿੱਤੇ ਤੇ ਮੈਨੂੰ ਪੰਜ ਰੁਪਏ ਇਨਾਮ ਦਿੱਤਾ ਵੀ ਤੁਸੀਂ ਲਾਹੌਰ ਛੱਡ ਕੇ ਆਏ।
ਠੀਕ ਹੈ। ਹੂੰ ਹੂੰ। ਅੱਛਾ ਜੀ, ਲਾਹੌਰ ਛੱਡ ਕੇ ਆਏ ਜੀ।
ਹਾਂਜੀ। ਔਰ
ਅੱਛਾ, ਹੋਰ ਤੁਹਾਨੂੰ ਇੱਥੇ ਵੇਖਣ ਨੂੰ ਕੀ ਕੁਝ ਮਿਲਿਆ?
ਹੋਰ ਇਸ ਤੋਂ ਬਾਅਦ ਮੁੜ ਕੇ ਸਾਡੇ ਡੈਡੀ ਜੀ ਨੇ ਇੱਥੇ ਇੱਕ ਖੂਹ ਖੂਹ ਹੀ ਪਟਾਈ, ਪਾਣੀ ਪੀਣ ਵਾਸਤੇ ਖੂਹ ਪਟਾਇਆ ਸੀ।
ਹਾਂ। ਠੀਕ ਹੈ ਜੀ।
ਪਹਿਲਾਂ ਖੂਹ ਚੱਲਦੇ ਸਨ ਔਰ ਇੱਥੋਂ ਇੱਟਾਂ ਨਿਕਲਦੀਆਂ, ਰੜੀਆਂ ਇੱਟਾਂ ਇੱਟਾਂ ਪੁਰਾਣੀਆਂ ਬਣੀਆਂ।
ਹਾਂਜੀ। ਹਾਂ, ਮੈਂ ਵੇਖ ਕੇ ਆਇਆ ਉੱਪਰ ਜਾ ਕੇ, ਇੱਟਾਂ ਦਾ ਸਾਈਜ਼ ਬਹੁਤ ਵੱਡਾ ਏ।
ਹਾਂਜੀ ਹਾਂਜੀ, ਸਾਈਜ਼ ਬਹੁਤ ਵੱਡਾ।
ਵੱਡਾ।
ਸਾਡੇ ਡੈਡੀ ਨੇ ਇੱਥੋਂ ਇੱਟਾਂ ਪੁੱਟੀਆਂ ਤੇ ਜਦੋਂ ਉੱਥੇ ਜਾ ਕੇ ਖੂਹੀ ਤੇ ਲਵਾ ਰਹੇ ਸੀ, ਉਹਦੇ ਉੱਤੇ ਉਰਦੂ ਤੇ ਇੱਕ ਲਿਖਤ ਲਿਖੀ ਸੀ।
ਹਾਂ। ਠੀਕ ਆ।
ਲਿਖਤ ਲਿਖੀ ਤੇ ਮੇਰਾ ਫੁੱਫੜ ਜੀ ਜਿਹੜਾ ਸੀ ਉਹ ਵੀ ਪੁਰਾਣੇ ਬਜ਼ੁਰਗ ਸੀ, ਉਹ ਉਰਦੂ ਪੜ੍ਹਨ ਜਾਣਦੇ ਸੀ।
ਠੀਕ ਆ।
ਉਹਨਾਂ ਨੇ ਪੜ੍ਹਿਆ ਤੇ ਉਹਨਾਂ ਲਿਖਿਆ ਸੀ ਉੱਤੇ ਲਿਖਤ ਇੱਟ ਦੇ ਉੱਤੇ, ਇਹ ਪਾਥੀ ਪੱਥਿਆ ਪੱਥੀਏ ਲਾਲੂ ਘਮਿਆਰੇ, ਪਾਥੀ ਪੱਥਿਆ ਪੱਥੀਏ ਲਾਲੂ ਘਮਿਆਰੇ, ਕਹੂ ਦਾ ਬਾਲਣ ਪਾ ਕੇ ਸ਼ਾਹ ਸਿਕੰਦਰ ਦੇ ਵਾਰੇ ਪਾਰੇ,
ਹੂੰ। ਠੀਕ ਆ। ਅੱਛਾ, ਕਾਊ ਦਾ ਬਾਲਣ ਪਾ ਕੇ।
ਪਾ ਕੇ ਤੇ ਸ਼ਾਹ ਸਿਕੰਦਰ ਦੇ ਵਾਰੇ ਪਾਰੇ ਉਹਨੇ ਇੱਟ ਪਕਾਈ ਏ।
ਠੀਕ ਆ। ਅੱਛਾ, ਇੱਟ ਦੇ ਉੱਪਰ ਲਿਖਿਆ ਸੀਗਾ।
ਕੋਈ ਕਿਆ ਲਿਖਿਆ ਸੀ।
ਹੁਣ ਉਹ ਇੱਟ ਕਿੱਥੇ ਆ?
ਹੁਣ ਉਹ ਇੱਟ ਉਹਨਾਂ ਨੇ ਉਦੋਂ ਖੂਹੇ ਚ ਲਵਾਤੀ ਸੀ। ਉਹ ਫਿਰ ਅਸੀਂ ਡੈਡੀ ਨੂੰ ਪੁੱਛਿਆ ਵੀ ਤੁਸੀਂ ਬਾਹਰ ਰੱਖ ਦਿਓ, ਉਹ ਆਂਦੇ ਸਾਨੂੰ ਪਤਾ ਨਹੀਂ, ਸਾਨੂੰ ਪੜ੍ਹ ਸਨ ਹੈਗੇ ਸਨ, ਉਹ ਅਸੀਂ ਖੂਹੀ ਤੇ ਲਵਾਤੀ, ਪਰ ਉਦੋਂ ਉਹਨੇ ਲਿਖਤ ਪੜ੍ਹੀ ਸਾਨੂੰ ਦੱਸ ਦਿੰਦੇ ਸੀ।
ਜਿਹੜਾ ਹੂੰ ਹੂੰ। ਅੱਛਾ। ਅੱਛਾ, ਖੂਹ ਦੇ ਵਿੱਚ ਲਵਾ ਦਿੱਤੀ।
ਹਾਂਜੀ ਹਾਂਜੀ।
ਅੱਛਾ, ਤੇ ਹੋਰ ਕੁਛ ਇੱਥੋਂ ਕਦੀ ਕੁਛ ਮਿਲਿਆ ਹੋਵੇ?
ਹੋਰ ਇਹਦੇ ਵਿੱਚੋਂ ਆ ਬੜੇ ਪਿਆਲੇ, ਇਸ ਤਰ੍ਹਾਂ ਦੇ ਬਰਤਨ, ਹੋਰ ਲੋਟੇ ਜੇ ਘੜੇ ਅਰੜੇ ਵੱਡੇ ਬੜੇ ਟੁੱਟੇ ਵੀ ਸਬੂਤੇ ਵੀ ਉੱਡਦੇ ਰਹੇ ਸੀ ਨਿੱਕੇ ਹੁੰਦੇ।
ਹਾਂ। ਹਾਂ। ਅੱਛਾ।
ਉਸ ਤੋਂ ਬਾਅਦ ਹੀ ਛੋਟੇ ਹੁੰਦੇ ਸਕੂਲ ਪੜ੍ਹਦਾ ਸੀ ਮੈਂ ਪੰਜਵੀਂ ਦੇ ਵਿੱਚ, ਛੇਵੀਂ ਦੇ ਵਿੱਚ, ਲੱਲਾ ਅਫਗਾਨਾ ਦੇ।
ਹਾਂ। ਹਾਂਜੀ।
ਇੱਥੇ ਸਰਦਾਰ ਆਉਂਦੇ ਹੁੰਦੇ ਸੀ ਤਿੰਨ ਚਾਰ, ਦੋ ਤਿੰਨ ਉਹਨਾਂ ਦੇ ਨਾਲ ਭੈਣਾਂ ਵੀ ਆਉਣੀਆਂ, ਤੇ ਉਹਨਾਂ ਨੇ ਇੱਕ ਕਾਰ ਦੇ ਉੱਤੇ ਆਉਣਾ।
ਹਾਂਜੀ। ਠੀਕ। ਹਾਂਜੀ। ਠੀਕ ਆ।
ਕਾਰ ਦੇ ਉੱਤੇ ਭਲੇ ਸਮਿਆਂ 'ਚ ਉਹਨਾਂ ਕੋਲ ਕਾਰ ਹੁੰਦੀ ਸੀ, ਤੇ ਉਹਦੇ ਉੱਤੇ ਆਏ ਇੱਕ ਦੋ ਵਾਰਾਂ, ਉਸ ਤਰ੍ਹਾਂ ਵੀ ਆਉਣਾ।
ਹਾਂਜੀ।
ਉਹ ਆਂਦੇ ਵੀ ਜੋ ਇਹ 'ਚੋਂ ਤੁਹਾਨੂੰ ਕੋਈ ਲੱਭਦਾ ਵਾ ਪਿਆਲੇ ਜਾਂ ਕੋਈ ਛਿੱਕੇ ਜਾਂ ਮੋਤੀ ਨਿਕਲਦੇ ਸੀ, ਅਰੜੇ ਮੋਟੇ ਮੋਤੀ ਕਾਲੇ ਹੁੰਦੇ ਸੀ, ਉੱਤੇ ਚਿੱਟੀਆਂ ਲਾਲ ਧਾਰੀਆਂ ਹੁੰਦੀਆਂ ਸੀ ਉਹਨਾਂ ਦੇ, ਇਹ ਸਾਨੂੰ ਦਿਆ ਕਰੋ।
ਹਾਂ। ਅੱਛਾ ਜੀ। ਹਾਂ।
ਅਸੀਂ ਝੋਲੇ ਲੈ ਲੈਣੇ ਤੇ ਉੱਤੇ ਲੱਭਦੇ ਰਹਿਣਾ। ਆ ਹੁਣ ਤੇ ਕਿੱਕਰਾਂ ਕੱਕਰਾਂ ਉੱਗ ਪਈਆਂ ਵਾ, ਪਹਿਲਾਂ ਇਹ ਬਿਲਕੁਲ ਸਾਫ਼ ਸੀ, ਠੀਕਰੀ ਬਹੁਤ ਦੇ ਉੱਤੇ ਤੇ ਪਿਆਲਿਆਂ ਦੀ ਠੀਕਰੀ ਬਹੁਤ ਟੁੱਟੀ ਹੁੰਦੀ ਸੀ।
ਹਾਂ। ਹਾਂ, ਮੈਂ ਵੇਖਿਆ ਠੀਕਰੀ ਬਹੁਤ ਉੱਤੇ ਬਹੁਤ ਆ।
ਹਾਂ, ਬਹੁਤ ਠੀਕਰੀ, ਲਾਲ ਠੀਕਰੀ ਨਾਲ ਹੋਇਆ ਹੁੰਦਾ ਸੀ।
ਹਾਂ।
ਅਸੀਂ ਉੱਪਰ ਚੜ੍ਹ ਕੇ ਜੋ ਬਾਰਿਸ਼ ਪੈਣੀ, ਇਹ ਚਮਕਣਾ ਦੇਖਣਾ ਤੇ ਮਣਕਣੇ ਚੁਗਣੇ ਔਰ ਢੂਏ ਪੈਸੇ ਅਰੜੇ ਅਰੜੇ ਮੋਟੇ ਅਰੜੀਆਂ ਡਲਦੇ ਚੁਗਣੇ, ਉਹਨਾਂ ਨੂੰ ਹਰੇ ਰੰਗ ਦਾ ਜੰਗਾਲ ਸੀ।
ਹਾਂ। ਠੀਕ ਆ। ਹੂੰ ਹੂੰ।
ਉਹਦੇ ਵਿੱਚੋਂ ਪੰਜ ਢੂਏ ਪਾਸੇ ਮੇਰੇ ਕੋਲ ਵੀ ਸੀ। ਉਹ ਮੈਂ ਘਸਾ ਕੇ ਉਹਨਾਂ ਨੂੰ ਸਾਫ਼ ਕੀਤਾ ਤੇ ਉਹਦੇ ਉੱਤੇ ਸਾਨੀ ਚ ਉਰਦੂ ਲਿਖਿਆ ਸੀ ਤੇ ਟੋਪੀ ਜੀ ਪਾਉਣ ਵਾਲੇ ਇੱਕ ਰਾਜੇ ਦੀ ਫੋਟੋ ਸੀ।
ਠੀਕ ਹੈ ਜੀ। ਅੱਛਾ ਜੀ।
ਉਹ ਫਿਰ ਜਿਹੜੇ ਸਰਦਾਰ ਹੁੰਦੇ ਸੀ, ਆਂਦੇ ਕੁਛ ਤੁਹਾਡੇ ਕੋਲ ਹੈਗਾ? ਅਸੀਂ ਕਿਹਾ ਆਹ ਵੇ ਸਾਡੇ ਕੋਲ। ਉਹ ਫਿਰ ਉਹਨਾਂ ਮੇਰੇ ਕੋਲ ਲੈ ਲਏ ਪੰਜੇ ਛਿੱਕੇ, ਤੇ ਉਹ ਉਦੋਂ ਮੈਨੂੰ ਦਸ ਰੁਪਏ ਦੇ ਕੇ ਗਏ ਵੀ ਆਪਣੀ ਲੀੜੇ ਲਾੜੇ ਬਣਾ ਲਈ ਤੇ ਕਰ ਸੋ ਬਣਾ ਲਈ ਤੂੰ।
ਠੀਕ। ਠੀਕ ਆ। ਉਦੋਂ ਤੁਸੀਂ ਗੱਡੀ ਅ, ਕਿੱਡੇ ਸੀ?
ਮੈਂ ਉਦੋਂ ਪੰਜਵੀਂ ਕਲਾਸ 'ਚ ਪੜ੍ਹਦਾ ਸੀ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਕਹਿੰਦਾ ਦੋ ਛਿੱਕੇ ਫਿਰ ਮੈਂ ਬਾਅਦ 'ਚ ਪੜ੍ਹੇ ਜਦੋਂ ਮੈਂ ਅੱਠਵੀਂ ਨੌਵੀਂ ਕਲਾਸ 'ਚ ਫੇਰ ਲੱਭੇ।
ਹਾਂ।
ਆ ਅੱਜ ਤੋਂ ਕੋਈ ਪੰਦਰਾਂ ਸੋਲਾਂ ਸਾਲ ਦੀ ਪਹਿਲਾਂ ਗੱਲ ਆ, ਮੈਂ ਥੋੜੀ ਪੈਲੀ ਠੇਕੇ ਤੇ ਲਈ ਮਾਨਾ ਵਾਲੇ, ਮਾਨਾ ਵਾਲੇ ਸਰਦਾਰ ਆ ਲਾਲੀ ਜੀ, ਉਹਦਾ ਭਰਾ ਕਫੀਰਾ ਸਰਦਾਰ ਆ, ਉਹ ਵੀ ਇੱਥੇ ਖੋਜ ਕਰਨ ਆਏ।
ਹੂੰ। ਹਾਂ। ਹਾਂਜੀ। ਠੀਕ ਹੈ ਜੀ।
ਉਹ ਜਾਣਦਾ ਸੀ ਮੈਨੂੰ, ਆਂਦਾ ਅਮਰਨਾਥ ਕੋਈ ਇੱਥੋਂ ਸ਼ੈ ਨਹੀਂ ਕਦੀ ਲੱਭੀ। ਮੈਂ ਕਿਹਾ ਵੀ ਆਹ ਦੋ ਛਿੱਕੇ ਜੇ ਲੱਭੇ, ਇੱਕ ਦਿਨ ਮਿੱਟੀ ਪੁੱਟਦੇ ਲਾਗੂ, ਉਹ ਉਹਨਾਂ ਨੂੰ ਦੇ ਦਿੱਤੇ ਤੇ ਉਹਦੇ ਉੱਤੇ ਵੀ ਲਿਖਤ ਜੀ ਸੀ।
ਅੱਛਾ ਜੀ। ਹੂੰ ਹੂੰ।
ਉਸ ਤੋਂ ਬਾਅਦ ਫਿਰ ਅਸੀਂ ਕਦੀ ਚੜ੍ਹੇ ਨਹੀਂ, ਹੁਣ ਸਿਆਣੇ ਹੋ ਗਏ, ਉੱਤੇ ਜਾਈਦਾ ਨਹੀਂ। ਪਰ ਜਦੋਂ ਬਚਪਨ ਦੇ ਵਿੱਚ ਅਸੀਂ ਮੀਂਹ ਪੈਂਦੇ ਉੱਤੇ ਚੜ੍ਹਦੇ, ਉਦੋਂ ਮੋਤੀ ਲੱਭਦੇ ਸੀ, ਛਿੱਕੇ ਲੱਭਦੇ ਸੀ।
ਠੀਕ ਆ।
ਹਾਂ, ਤੇ ਉਹਦੇ ਉੱਤੇ ਮੈਂ ਪੜ੍ਹਾਇਆ ਸੀ ਉਹਨਾਂ ਕੋਲ, ਮੈਂ ਕਿਹਾ ਵੀ ਇਹ ਲਿਖਿਆ ਕੀ ਹੈ ਦੱਸੋ ਸਾਨੂੰ, ਕਿਉਂਕਿ ਮੈਂ ਥੋੜਾ ਪੰਜ ਸੱਤ ਜਮਾਤਾਂ ਪੜ੍ਹਿਆ, ਤੇ ਉਹ ਆਂਦੇ ਉਰਦੂ ਨਹੀਂ ਪੜ੍ਹਨਾ ਆਉਂਦਾ ਤਾਂ ਉਹ ਪੜ੍ਹ ਸਕਦੇ ਸੀ।
ਹੂੰ ਹੂੰ। ਹਾਂਜੀ।
ਤੇ ਉਹ ਸਰਦਾਰ ਵੀ ਕਹਿੰਦੇ ਵੀ ਉੱਤੇ ਸਿਕੰਦਰ ਬਾਦਸ਼ਾਹ ਲਿਖਿਆ।
ਠੀਕ ਹੈ। ਸਿਕੰਦਰ ਬਾਦਸ਼ਾਹ ਲਿਖਿਆ।
ਹਾਂ, ਇਹ ਸਿਕੰਦਰ ਬਾਦਸ਼ਾਹ ਦੇ ਬਾਰੇ ਬਾਰੇ ਦੇ ਛਿੱਕੇ।
ਠੀਕ। ਠੀਕ ਹੈ।
ਹਾਂਜੀ,
ਅੱਛਾ, ਹੁਣ ਫਿਰ ਕਦੀ ਉੱਪਰ ਨਹੀਂ ਗਏ ਤੁਸੀਂ?
ਨਹੀਂ ਹੁਣ ਅਸੀਂ ਕਦੀ ਨਹੀਂ ਉੱਪਰ ਨਹੀਂ ਗਏ।
ਠੀਕ ਹੈ ਜੀ।
ਇਹ ਹੁਣ ਤੇ ਬਹੁਤ ਤਕੜਾ ਛੇ ਆ ਇੰਨਾ ਵਾ, ਇਸ ਤੋਂ ਅੱਗੇ ਆ ਵੇਖੋ ਉਹ ਹੈਗਾ ਥੋੜਾ ਜਗ੍ਹਾ ਰਹਿ ਗਈ ਆ, ਉਹ ਕਬਰਾਂ ਬਣਾਈਆਂ ਵਾ।
ਹਾਂ।
ਇਹ ਤੋਂ ਇਹ ਤੋਂ ਢਾਲ ਪਾਰ ਕੇ ਇਸ ਤਰ੍ਹਾਂ ਨੀਵਾਂ ਹੁੰਦਾ ਸੀ ਕ੍ਰੋਸ, ਇਹ ਸਾਰਾ ਹੁਣ ਵਧਾਤਾ, ਲੱਗ ਲੱਗ ਲੈ ਗਏ ਜ਼ਿਮੀਂਦਾਰ।
ਠੀਕ ਆ। ਕਿੰਨੀ ਜਗ੍ਹਾ 'ਚ ਇਹ ਕਹਿੰਦੇ ਫੈਲਿਆ ਸੀਗਾ?
ਇਹ ਪੱਚੀ ਕਿੱਲੇ ਥਾਂ ਦੇ ਵਿੱਚ ਆ ਦਸ।
ਪੱਚੀ ਕਿੱਲੇ?
ਪੱਚੀ ਕਿੱਲੇ।
ਹੁਣ ਇਹ ਕਿੰਨੀ ਜਗ੍ਹਾ 'ਚ ਹੋਣਾ?
ਹੁਣ ਇਹ ਚਾਰ ਕਿੱਲੇ ਤੇ ਪੰਜ ਕਿੱਲੇ ਦੇ ਵਿੱਚ ਆ।
ਚਾਰ ਪੰਜ ਛੇ ਕਿੱਲੇ ਹਨਾ?
ਆਹ ਹਾਂਜੀ, ਤੇ ਇਹ ਇਸ ਤਰ੍ਹਾਂ ਕ੍ਰੋਸ ਸੀ, ਅੱਗੇ ਛੋਟੇ ਥੇ ਉਧਰ ਸੀ, ਇੱਧਰ ਵੀ ਛੋਟੇ ਥੇ, ਉੱਧਰ ਵੀ ਛੋਟੇ ਥੇ ਹੈਗੇ ਸੀ, ਪਰਲੇ ਬੰਨੇ ਵੀ ਛੋਟੀ ਛੋਟੀ ਪਹਾੜੀਆਂ ਸੀ।
ਅੱਛਾ, ਇਹ ਜਿਹੜੀ ਸੜਕ ਹੈ ਕਹਿੰਦੇ ਇਹ ਵੀ ਇਹਦੀ ਇਹਦੀ ਕੱਟ ਕੇ ਬਣਾਈ ਜਗ੍ਹਾ ਇੱਥੋਂ ਦੀ ਲੰਘਾਈ ਆ।
ਹਾਂ, ਇਹ ਸੜਕ ਪਿੱਛੋਂ ਆ ਰਹੀ ਆ, ਇਹਦੀ ਸੜਕ ਦੀ ਜਗ੍ਹਾ ਆ ਰਹੀ ਹੈ ਇਹਦੇ ਵਿੱਚੋਂ ਦੀ, ਉੱਤੋਂ ਦੀ।
ਹਾਂ। ਅੱਛਾ ਜੀ। ਹੂੰ ਹੂੰ।
ਤੇ ਇਹ ਸ- ਸੜਕ ਦੀ ਜਗ੍ਹਾ ਜੋ ਬਣੀ ਆ, ਉਦੋਂ ਹੀ ਮੈਂ ਛੋਟਾ ਸਕੂਲ 'ਚ ਪੜ੍ਹਦਾ ਸੀ।
ਠੀਕ ਹੈ ਜੀ।
ਤੇ ਮੇਰੇ ਡੈਡੀ ਮ, ਮ, ਤੇ ਇੱਕ ਸਰਦਾਰ ਬੱਗਾ ਸਿੰਘ ਸੀ, ਇੱਕ ਸਰਦਾਰ ਤਾਰਾ ਸਿੰਘ ਜੀ, ਇੱਕ ਸਰਦਾਰ ਦਰਸ਼ਨ ਸਿੰਘ ਜੀ ਆ ਜਿਹੜੇ। ਤੇ ਉਹ ਆਂਦੇ ਵੀ ਜਿਹੜਾ ਠੇਕੇਦਾਰ ਸੀ ਆਂਦਾ ਐਂ ਦੀ ਸੜਕ ਕੱਟਣੀ ਪੈਣੀ ਆ, ਤੇ ਮੈਂ ਪਹਾੜੀ ਕਿਸ ਤਰ੍ਹਾਂ ਕੱਟ ਸਕਦਾ?
ਹਾਂਜੀ ਹਾਂਜੀ।
ਤੇ ਉਹ ਆਂਦੇ ਵੀ ਸਾਡੇ ਪਿੰਡਾਂ ਨੂੰ ਸੜਕ ਜਾਂਦੀ ਆ, ਲਾਗੋਂ ਦੀ ਜਗ੍ਹਾ ਹੈਗੀ ਆ, ਤੇ ਤੂੰ ਲਾਗੋਂ ਦੀ ਕੱਟ ਕੇ ਤੇ ਬਣਾ ਦੇ।
ਹਾਂ।
ਉਹ ਫਿਰ ਉਹਨਾਂ ਨੇ ਲਾਗੋਂ ਦੀ ਕੱਟ ਕੇ ਤੇ ਨਾਲ ਨਾਲ ਸੜਕ ਕੱਢ ਦਿੱਤੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ।
ਅ, ਦੋਸਤੋ ਇਹਨਾਂ ਨਾਲ ਗੱਲ ਕੀਤੀ ਆ ਤੇ ਬਹੁਤ ਵਧੀਆ ਇਦਾਂ ਲੱਗਦਾ ਕਿ ਸਾਡੇ ਸਾਹਮਣੇ ਕੋਈ ਅ, ਫਿਲਮ ਚੱਲਣ ਦੀ ਹੋਵੇ, ਕਿਉਂਕਿ ਅ, ਬਿਲਕੁਲ ਹਕੀਕਤ ਹੈ, ਬਿਲਕੁਲ ਸੱਚ ਆ। ਇਹਨਾਂ ਦਾ ਅ, ਭਾਜੀ ਹੋਣਾ ਦਾ ਸਾਰਾ ਪਰਿਵਾਰ ਮੇਰੇ ਨਾਲ ਅ, ਉੱਪਰ ਵੀ ਗਿਆ ਸੀਗਾ, ਭੈਣ ਜੀ ਹੋਣੀ, ਅ, ਭਾਜੀ ਹੋਣੀ ਅ, ਮੇਰੇ ਨਾਲ ਗਏ ਸੀਗੇ ਤੇ ਇਹਨਾਂ ਦੀ ਮੈਂ ਵੇਟ ਕਰ ਰਿਹਾ ਸੀ। ਕਹਿੰਦੇ ਥੋੜਾ ਉਹਨਾਂ ਨੂੰ ਪਤਾ, ਕਿਉਂਕਿ ਬਚਪਨ ਦੇ ਵਿੱਚ ਕਹਿੰਦੇ ਆ ਕਿ ਇਹ ਉੱਪਰ ਚੜ੍ਹਦੇ ਰਹੇ ਆ, ਪੈਸੇ ਸਿੱਕੇ ਵੀ ਲੱਭਦੇ ਰਹੇ ਆ ਤੇ ਲੋਕ ਅ, ਮਤਲਬ ਕਿ ਸ਼ਹਿਰੋਂ ਆਉਂਦੇ ਰਹੇ ਆ ਜਾਂ ਦੂਰੋਂ ਨੇੜਿਓਂ ਤੇ ਕੋ ਪੰਜ ਚਾਰ ਰੁਪਈਏ ਦਸ ਦੇ ਕੇ ਇਹਨਾਂ ਤੋਂ ਬਚਪਨ ਦੇ ਵਿੱਚ ਜਿਹੜਾ ਉਹ ਖੜਦੇ ਰਹੇ ਆ। ਇਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਦੋਸਤੋ, ਸਾਡੇ ਲਾਗੇ ਪਾਸੇ ਜਿਹੜਾ ਇਤਿਹਾਸ ਬਹੁਤ ਵੱਡਾ ਏ, ਇਤਿਹਾਸ ਦੇ ਪੰਨੇ ਆਪਾਂ ਖੋਲੀਏ ਤੇ ਇਤਿਹਾਸ ਦੇ ਪੰਨਿਆਂ ਤੋਂ ਆਪਾਂ ਨੂੰ ਬਹੁਤ ਕੁਝ ਮਿਲਦਾ ਏ। ਹੁਣ ਤੁਸੀਂ ਵੇਖੋਗੇ ਇੰਨੀ ਅ, ਵੱਡਾ ਜਿਹੜਾ ਥੇਹ ਹੋ ਚੁੱਕਾ ਏ, ਇਹ ਸਾਡੇ ਲਾਗੇ ਹੀ ਆ, ਠੀਕ ਆ, ਪਰ ਫਿਰ ਵੀ ਸਾਨੂੰ ਅ, ਨਹੀਂ ਪਤਾ। ਅੰਮ੍ਰਿਤਸਰ ਤੋਂ ਥੋੜੀ ਦੂਰੀ ਤੇ ਆ, ਬਾਰਡਰ ਤੋਂ ਵੀ ਥੋੜੀ ਦੂਰੀ ਤੇ ਆ, ਬਿਲਕੁਲ ਸੈਂਟਰ ਦੇ ਵਿੱਚ ਪੈਂਦਾ ਵਾ, ਪਰ ਐਡਾ ਵੱਡਾ ਇਤਿਹਾਸ ਹੈ ਤੇ ਸਾਡੀਆਂ ਅੱਖਾਂ ਤੋਂ ਜਿਹੜਾ ਬਿਲਕੁਲ ਓਹਲੇ ਆ। ਇਸ ਕਰਕੇ ਇਤਿਹਾਸ ਨੂੰ ਜਾਣਨਾ ਬਹੁਤ ਜ਼ਰੂਰੀ ਆ। ਇਸ ਕਰਕੇ ਮੈਂ ਰਿਕੁਐਸਟ ਕਰਦਾ ਕਿ ਸਾਡੀ ਸਾਰੀ ਤੋਂ ਸਾਰੀ ਵੀਡੀਓ ਵੇਖਿਆ ਕਰੋ, ਕਿਉਂਕਿ ਇਤਿਹਾਸ ਦੇ ਵਿੱਚ ਆਪਾਂ ਨੂੰ ਹਿਸਟਰੀ, punjab ਦੀ ਹਿਸਟਰੀ, ਹਿੰਦੁਸਤਾਨ ਦੀ ਹਿਸਟਰੀ, ਇਤਿਹਾਸ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਏ। ਹਾਂਜੀ ਭਾਜੀ, ਤੇ ਇਹਦੀ ਉਚਾਈ ਹੁਣ ਮਤਲਬ ਕਿ ਐਦਾਂ ਵੇਖੀਏ ਤੇ ਬਹੁਤ ਹੀ ਜ਼ਿਆਦਾ ਉੱਪਰ ਆ ਹਨਾ, ਤੇ ਇੰਨੀ ਸੀ ਕਿ ਜਾਂ ਕਿੱਦਾਂ?
ਨਹੀਂ, ਸਾਡੇ ਡੈਡੀ ਦੇ ਦੱਸਦੇ ਹੁੰਦੇ ਸੀ ਵੀ ਇਹਦੀ ਇੰਨੀ ਜ਼ਿਆਦਾ ਉਚਾਈ ਸੀ, ਅਸੀਂ ਤਾਂ ਨੂੰ ਸੈਰ ਕਰੀਏ ਤਾਂ ਪੱਗ ਪਛਾਣ ਨੂੰ ਡਿੱਗਦੀ ਸੀ।
ਹਾਂ। ਅੱਛਾ ਜੀ।
ਤੇ ਮੇਰੇ ਆਪਣੇ ਸ- ਅ, ਅ, ਹੋਸ਼ ਦੇ ਵਿੱਚ ਆ, ਬ- ਮੇਰੀ ਤਰੇਹਠ ਸਾਲ ਉਮਰ ਹੋ ਗਈ ਆ, ਇਹ ਘੱਟ ਕਮ ਸੇ ਕਮ ਵੀਹ ਫੁੱਟ ਅੱਗੇ ਨੀਵਾਂ ਹੋ ਗਿਆ ਵਾ।
ਹੂੰ। ਅੱਛਾ ਜੀ।
ਪਹਿਲਾਂ ਸਾਡੇ ਹੋ- ਹੋਸ਼ ਦੇ ਵਿੱਚ ਹੀ ਕਾਫੀ ਉੱਚਾ ਸੀ।
ਨਹੀਂ ਐਦਾਂ ਹੀ ਵੇਖੋ, ਐਦਾਂ ਹੀ ਪਤਾ ਲੱਗਦਾ ਪਿੱਛੋਂ ਧੌਣ ਵਿੰਗੀ ਹੋ ਜਾਂਦੀ ਇਦਾਂ ਵੇਖਣ ਲੱਗੇ।
ਤੇ ਸਾਡੇ ਡੈਡੀ ਆਂਦੇ ਵੀ ਤਾਂ ਉਦੋਂ ਤੋਂ ਵੀ ਪਹਿਲਾਂ ਬਹੁਤ ਉੱਚਾ ਸੀ।
ਹਾਂਜੀ।
ਤੇ ਇਹਦੇ ਉੱਤੇ ਉਹ ਡੈਡੀ ਡੈਡੀ ਆਂਦੇ ਚੜ੍ਹ ਕੇ ਤੇ ਅਸੀਂ ਲਾਹੌਰ ਵੱਲ ਜਿਹੜੇ ਭੱਠੇ ਨਵੇਂ ਨਵੇਂ ਬਣੇ ਧੂਏ ਨਿਕਲਦੇ ਦਿਖ ਪੈਂਦੇ ਹੁੰਦੇ ਸੀ।
ਲਾਹੌਰ ਦੇ।
ਹਾਂ, ਇੱਥੋਂ ਹਵਾਈ ਅੱਡਾ ਦਾ ਸਾਰੇ ਜਹਾਜ਼ ਦਿਖਦੇ ਹੁੰਦੇ ਸੀ ਤੁਰੇ ਫਿਰਦੇ।
ਠੀਕ ਹੈ ਜੀ, ਯਾਨੀ ਕਿ ਇੰਨਾ ਉੱਚਾ ਸੀ ਇਹ। ਤੇ ਅਜੇ ਵੀ ਤੁਸੀਂ ਵੇਖੋਗੇ ਬਹੁਤ ਜ਼ਿਆਦਾ ਉੱਚਾ ਵਾ।
ਆਹ ਬਹੁਤ ਪਹਿਲਾਂ ਉੱਚਾ ਸੀ।
ਮੈਂ ਚੜ੍ਹ ਕੇ ਗਿਆ ਤੇ ਕਰੀ ਬਿਲਕੁਲ ਸਾਹ ਚੜ ਗਿਆ ਭਾਜੀ, ਉੱਪਰ ਉੱਤਰ ਚੜਨ ਲੱਗਿਆ।
ਹਾਂਜੀ,
ਬਹੁਤ ਵਧੀਆ ਬਣਿਆ ਵਾ।
ਇਹ ਸਾਡੇ ਹਿਸਾਬ ਕਿਤਾਬ ਨਾਲ ਤੇ ਕਮ ਸੇ ਕਮ ਘੱਟ ਤੋਂ ਘੱਟ ਵੀ ਇਹ ਦੋ ਹੀ ਸਿਰਾ ਗਿਆ, ਇੱਕ ਹੀ ਇਹਦਾ ਤੋਂ ਖੁਰ ਖੁਰ ਕੇ ਨੀਵਾਂ ਹੋ ਗਿਆ। ਪਹਿਲੇ ਉਚਾਈ ਬਹੁਤ ਉੱਚੀ ਸੀ।
ਓਹੋ, ਠੀਕ ਹੈ ਜੀ। ਅੱਛਾ, ਇਹ ਤੁਹਾਡੀ ਅਮਾਨਤ ਆ ਜੀ ਤੇ ਤੁਸੀਂ ਰੱਖੋ।
ਇਹ ਕਰ ਸਕਦੇ ਤੁਸੀਂ।
ਨਹੀਂ, ਕੋਈ ਗੱਲ ਨਹੀਂ ਆ।
ਨਹੀਂ, ਇਹ ਸਾਡੀ ਮਾਨਤ ਨਹੀਂ ਇਸ ਤਰ੍ਹਾਂ ਜਦੋਂ ਅੱਗੋਂ ਮਿੱਟੀ ਮੱਟੀ ਤੋਂ ਪੁੱਟੀ ਹੈ ਉਦੋਂ ਮਿਲ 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 ਜਾਂਦੀ ਹੈ।
ਅੱਛਾ ਜੀ, ਇਹਨਾਂ ਨੇ ਇਹ ਸਾਨੂੰ ਗਿਫਟ ਦੇ ਦਿੱਤਾ ਜੀ ਔਰ ਇਹਨਾਂ ਦੀ ਬਹੁਤ ਮਿਹਰਬਾਨੀ ਤੇ ਬੜਾ ਧੰਨਵਾਦ ਜੀ। ਇਹਨਾਂ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਬਹੁਤ ਵੱਡਾ ਇੱਕ ਜਿਹੜਾ ਸ਼ਹਿਰ ਸੀ, ਅੱਜ ਉਹ ਜਿਹੜਾ ਸ਼ਹਿਰ ਦਾ ਸ਼ਹਿਰ ਹੀ ਥੇਹ ਹੋ ਚੁੱਕਾ ਏ।
ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।